ਕਿ ਵਾਕਈ ਫਿਲਟਰ ਦਾ ਪਾਣੀ ਪੀਣਾ ਚਾਹੀਦਾ ਹੈ?
ਲੇਕਿਨ ਇਹ ਪੂਰੀ ਤਰ੍ਹਾਂ ਬੈਕਟੀਰੀਆ ਖਤਮ ਕਰਦੇ ਜਾਂ ਵਾਇਰਸ ਖਤਮ ਕਰਦੇ, ਅਜਿਹਾ ਫਿਲਟਰ ਕੋਈ ਕੰਮ ਨਹੀਂ ਕਰਦਾ।
ਤੇ ਖਾਸ ਤੌਰ ਤੇ ਕਿਹੜੇ ਵਰਗ ਦੇ, ਕਿੰਨੇ ਉਮਰ ਦੇ ਲੋਕਾਂ ਨੂੰ ਜਿਹੜਾ ਖਾਸ ਤੌਰ ਤੇ ਗਰਮੀ ਦਾ ਧਿਆਨ ਰੱਖਣਾ ਚਾਹੀਦਾ ਹੈ?
ਬਜ਼ੁਰਗਾਂ ਦੇ ਵਿੱਚ ਖਾਸ ਤੌਰ ਤੇ ਧਿਆਨ ਰੱਖਣ ਦੀ ਲੋੜ ਪੈਂਦੀ ਹੈ, ਕਿਉਂਕਿ ਨਾਲ ਜੁੜੀਆਂ ਬਿਮਾਰੀਆਂ ਵੀ ਨਾਲ ਹੁੰਦੀਆਂ ਨੇ। ਪਸੀਨਾ ਆਉਣ ਦੇ ਨਾਲ ਤੁਹਾਡੇ ਸਰੀਰ ਚੋਂ ਗਰਮੀ ਬਾਹਰ ਨਿਕਲਦੀ ਹੈ, ਤੁਹਾਡਾ ਬੋਡੀ ਤਾਪਮਾਨ ਅਨੁਕੂਲ ਰੱਖਦੀ ਹੈ। ਸਾਡੇ ਜ਼ਿਲ੍ਹੇ 'ਚ ਤੇ ਪੂਰੇ ਪੰਜਾਬ ਭਰ ਵਿੱਚ ਡਾਇਰੀਆ ਦੇ ਕੇਸਿਸ ਆਊਟਬ੍ਰੇਕ ਦੀ ਫਾਰਮ 'ਚ ਆਉਣ ਲੱਗ ਗਏ। ਅਸੀਂ ਹੱਥਾਂ ਦੀ ਸਫਾਈ ਰੱਖ ਰਹੇ ਹਾਂ ਤਾਂ ਕਾਫੀ ਹੱਦ ਤੱਕ ਇਹ ਜੀ ਜਿਹੜੀ ਡਾਇਰੀਆ ਦਾ ਕੰਡੀਸ਼ਨ ਹੈ, ਉਹ ਬਚ ਜਾਂਦੀ ਹੈ। ਕਲੋਰੀਨ ਦੀ ਗੋਲੀ ਡਿਸਇਨਫੈਕਟੈਂਟ ਦਾ ਕੰਮ ਕਰਦੀ ਹੈ ਕਿ ਜਦੋਂ ਉਹਨੂੰ ਪਾ ਦਿੱਤਾ ਤਾਂ ਜਿੰਨੇ ਬੈਕਟੀਰੀਆ ਜਾਂ ਵਾਇਰਸ ਉਹਦੇ ਵਿੱਚ ਹੈ, ਉਹ ਅੱਧੇ ਘੰਟੇ ਰੱਖਣ ਦੇ ਨਾਲ ਉਹ ਮਰ ਜਾਂਦੇ ਨੇ।
Healthy life, healthy life.
Chardikla Time TV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਹੈਲਦੀ ਲਾਈਫ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਹੈਲਦੀ ਲਾਈਫ ਦੇ ਵਿੱਚ ਵਿਸ਼ੇਸ਼ ਤੌਰ ਤੇ ਗੱਲਬਾਤ ਕਰਾਂਗੇ, ਕਿਉਂਕਿ ਜਿਉਂ ਹੀ ਮੌਸਮ ਚੇਂਜ ਹੁੰਦਾ ਤਾਂ ਜਿਹੜੀਆਂ ਬਿਮਾਰੀਆਂ ਨੇ ਉਹ ਲਗਾਤਾਰ ਫੈਲਣ ਲੱਗ ਜਾਂਦੀਆਂ ਨੇ। ਗਰਮੀ ਦਾ ਮੌਸਮ ਹੈ, ਗਰਮੀ ਜਿਹੜੀ ਹੈ ਉਹ ਰੱਜ ਕੇ ਪੈ ਰਹੀ ਹੈ। ਬੇਸ਼ੱਕ ਗੱਲ ਕੀਤੀ ਜਾਵੇ ਬਿਮਾਰੀਆਂ ਦੀ, ਬਿਮਾਰੀਆਂ ਵੀ ਜਿਹੜੀਆਂ ਲਗਾਤਾਰ ਉਹ ਫੈਲ ਰਹੀਆਂ ਨੇ। ਕਿਹੜੀਆਂ ਬਿਮਾਰੀਆਂ ਲਗਾਤਾਰ ਫੈਲ ਰਹੀਆਂ ਨੇ, ਅੱਜ ਅਸੀਂ ਇਸ ਤੇ ਜਿਹੜੀ ਹੈ ਗੱਲਬਾਤ ਕਰਾਂਗੇ ਵੀ ਸਾਨੂੰ ਬਿਮਾਰੀਆਂ ਤੋਂ ਕਿਵੇਂ ਜਿਹੜਾ ਬਚਾਇਆ ਜਾ ਸਕਦਾ ਹੈ। ਸਾਡੇ ਨਾਲ ਖਾਸ ਤੌਰ ਤੇ ਸੁਮੀਤ ਸਿੰਘ ਜੀ, ਜਿਹੜੇ ਮਾਹਿਰ ਡਾਕਟਰ ਨੇ, ਉਹ ਮੌਜੂਦ ਰਹਿਣਗੇ। ਅਸੀਂ ਇਸ ਤੇ ਸਾਰੀ ਜਿਹੜੀ ਗੱਲਬਾਤ ਕਰਾਂਗੇ ਕਿ ਸਾਨੂੰ ਗਰਮੀਆਂ ਦੇ ਵਿੱਚ ਖਾਸ ਤੌਰ ਤੇ ਕਿੰਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਸਾਡੀ ਸਿਹਤ ਜਿਹੜੀ ਹੈ ਕਿਵੇਂ ਠੀਕ ਰਹਿ ਸਕਦੀ ਹੈ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਦੱਸੋ ਵੀ ਗਰਮੀ ਬੜੀ ਪੈ ਰਹੀ ਹੈ, ਗਰਮੀ ਦਾ ਮੌਸਮ ਹੈ, ਗਰਮੀ ਦੇ ਵਿੱਚ ਕਿਹੜੀਆਂ ਬਿਮਾਰੀਆਂ ਜਿਹੜੀਆਂ ਹੁੰਦੀਆਂ ਨੇ ਸਭ ਤੋਂ ਵੱਧ ਪੈਦਾ ਹੁੰਦੀਆਂ ਨੇ ਤੇ ਇਹਦਾ ਰੀਜ਼ਨ ਕੀ ਹੁੰਦਾ ਹੈ, ਕਿਹੜੀ ਚੀਜ਼ ਤੋਂ ਪੈਦਾ ਹੁੰਦੀਆਂ ਨੇ ਇਹ?
ਦੇਖੋ, ਇੱਕ ਤਾਂ ਜਿਹੜੀ ਗਰਮੀ ਤੇ ਉੱਪਰੋਂ ਨਮੀ ਵੀ ਹੈਗੀ ਤਾਪਮਾਨ ਦੇ ਵਿੱਚ, ਮੌਸਮ ਦੇ ਵਿੱਚ, ਤੇ ਇਹਦੇ ਨਾਲ ਕਿ ਹੁਮਸ ਭਰੀ ਗਰਮੀ ਹੁੰਦੀ ਹੈ ਤੇ ਇਹਦੇ ਵਿੱਚ ਜਿਹੜਾ ਸਰੀਰ ਦਾ ਆਪਣਾ ਸਿਸਟਮ ਹੈ, ਮੈਕੈਨਿਜ਼ਮ ਹੈ ਕਿ ਪਸੀਨਾ ਆਉਣ ਦੇ ਨਾਲ ਤੁਹਾਡੇ ਸਰੀਰ ਚੋਂ ਗਰਮੀ ਬਾਹਰ ਨਿਕਲਦੀ ਹੈ, ਤੁਹਾਡਾ ਬੋਡੀ ਤਾਪਮਾਨ ਅਨੁਕੂਲ ਰੱਖਦੀ ਹੈ, ਕਿਉਂਕਿ ਸਾਡੀ ਬੋਡੀ ਨੇ ਆਪਣਾ ਤਾਪਮਾਨ ਰੱਖਣਾ 37 ਡਿਗਰੀ ਸੈਲਸੀਅਸ ਦੇ ਆਸ-ਪਾਸ। ਜੇ ਬਾਹਰ 40 ਪਲੱਸ ਹੈ ਤਾਂ ਬੋਡੀ ਨੇ ਹੀਟ ਲੂਜ਼ ਕਰਨੀ ਹੈ, ਘਟਾਣੀ ਹੈ ਆਪਣੇ ਉੱਥੋਂ, ਨਹੀਂ ਤਾਂ ਬਾਹਰੋਂ ਜਿਹੜੀ ਗਰਮੀ ਸਾਨੂੰ ਮਿਲ ਰਹੀ ਹੈ। 37 ਬਣਾਉਣ ਵਾਸਤੇ ਆਪਣੇ ਆਪ ਨੂੰ ਗਰਮੀ ਘਟਾਣੀ ਹੈ। ਉਸ ਕਰਕੇ ਤਰੀਕਾ ਹੈਗਾ ਪਸੀਨਾ ਆਉਣ ਦਾ। ਲੇਕਿਨ ਜਦੋਂ ਨਮੀ ਵੱਧ ਜਾਂਦੀ ਹੈ ਬਾਹਰ ਤਾਂ ਪਸੀਨੇ ਵਾਲਾ ਮੈਕੈਨਿਜ਼ਮ ਫੇਲ ਹੋ ਜਾਂਦਾ। ਉਦੋਂ ਸਾਡੀ ਜਿਹੜੀ ਬਾਡੀ ਹੈ ਉਹ ਮਹਿਸੂਸ ਕਰਦੀ ਹੈ ਕਿ ਜਿਹੜਾ 40 ਡਿਗਰੀ ਦਾ ਟੈਂਪਰੇਚਰ ਹੈ, ਤਕਰੀਬਨ 44, 45 ਮਹਿਸੂਸ ਕਰਦੀ ਹੈ। ਇਸ ਕਰਕੇ ਜਦੋਂ ਇਹ ਤਾਪਮਾਨ ਹੋਰ ਵੱਧ ਜਾਵੇ, ਕਿਸੇ ਕਿਸੇ ਕਾਰਨ ਤੋਂ 42, 40 ਦੇ ਆਸ-ਪਾਸ ਪਹੁੰਚ ਜਾਵੇ, ਤਾਂ ਇਹ ਮਤਲਬ ਤੁਹਾਨੂੰ ਮੰਨ ਲਓ ਜੇ ਓਡੀ ਗਰਮੀ ਮਹਿਸੂਸ ਹੋਏਗੀ ਜਿਵੇਂ 46, 47 ਦੇ ਵਿੱਚ ਤੁਸੀਂ ਬੈਠੇ ਹੋ, ਤੇ ਇਹਦੇ ਵਿੱਚ ਵੀ ਹੀਟ ਸਟ੍ਰੋਕ ਹੋਣ ਦੇ ਚਾਂਸਸ ਰਹਿੰਦੇ ਨੇ। ਇਸ ਕਰਕੇ ਹਾਲੇ ਵੀ ਨਿਗਰਾਨੀ ਜਾਰੀ ਹੈ ਸਾਡੇ ਹਸਪਤਾਲਾਂ ਦੇ ਵਿੱਚ ਕਿ ਕੋਈ ਅਜਿਹਾ ਮਰੀਜ਼ ਤਾਂ ਨਹੀਂ ਆ ਰਿਹਾ ਕਿ ਜਿਹੜਾ ਗਰਮੀ ਦੇ ਕਾਰਨ ਬੇਹੋਸ਼ ਹੋ ਕੇ ਜਾਂ ਆਪਣਾ ਜਿਹਨੂੰ ਆਪਾਂ ਹੀਟ ਸਟ੍ਰੋਕ ਮਤਲਬ ਪੈਰਾਲਿਸਿਸ ਕਹਿੰਦੇ ਆ, ਉਹਦੇ ਨਾਲ ਨਹੀਂ ਆ ਰਿਹਾ। ਜਿੱਥੇ ਗਰਮੀ ਦਾ ਹੈਗਾ, ਉੱਥੇ ਨਾਲ ਨਾਲ ਆਪਣੇ ਇਸ ਮੌਸਮ ਦੇ ਵਿੱਚ ਪਾਣੀ ਦੀ ਦਿੱਕਤਾਂ ਵੀ ਆਉਂਦੀਆਂ, ਮੱਖੀ ਮੱਛਰ ਦਾ ਰੋਗ ਵੀ ਨਾਲ ਜੁੜੇ ਹੋਏ ਉਹ ਵੀ ਵੱਧ ਜਾਂਦੇ ਹਨ। ਸੋ ਅਸੀਂ ਦੇਖ ਰਹੇ ਹਾਂ ਕਿ ਸਾਡੇ ਜ਼ਿਲ੍ਹੇ 'ਚ ਤੇ ਪੂਰੇ ਪੰਜਾਬ ਭਰ ਵਿੱਚ ਡਾਇਰੀਆ ਦੇ ਕੇਸਿਸ ਆਊਟਬ੍ਰੇਕ ਦੀ ਫਾਰਮ 'ਚ ਆਉਣ ਲੱਗ ਗਏ। ਸੋ ਅਜਿਹੇ ਰੋਗ ਵੀ ਆ ਸਕਦੇ ਨੇ।
ਡਾਇਰੀਆ ਦੀ ਡਾਕਟਰ ਸਾਹਿਬ ਤੁਸੀਂ ਗੱਲ ਕੀਤੀ ਹੈ, ਡਾਇਰੀਆ ਕਿਸ ਚੀਜ਼ ਤੋਂ ਫੈਲਦਾ? ਕਿਉਂਕਿ ਆਪਾਂ ਘਰ ਦੀ ਗੱਲ ਕੀਤੀ ਜਾਵੇ, ਹਰ ਇੱਕ ਘਰ ਦੇ ਵਿੱਚ ਆਰਓ ਹੈ, ਆਪਾਂ ਆਰਓ ਵਾਲਾ ਪਾਣੀ ਪੀਂਦੇ ਹਾਂ, ਕਿਉਂਕਿ ਅਕਸਰ ਹੀ ਕਹਿੰਦਾ ਪਾਣੀ ਤੋਂ ਜਿਹੜੀ ਹੈ ਬਿਮਾਰੀ ਪੈਦਾ ਹੁੰਦੀ ਹੈ। ਫਿਰ ਕਿਵੇਂ ਲੋਕਾਂ ਨੂੰ ਬਚਾਇਆ ਜਾ ਸਕਦਾ? ਇਹ ਸਭ ਤੋਂ ਪਹਿਲਾਂ ਦੱਸੋ ਵੀ ਇਹ ਬਿਮਾਰੀ ਪੈਦਾ ਕਿੱਥੋਂ ਹੁੰਦੀ ਹੈ? ਕੀ ਵਾਕਈ ਪਾਣੀ ਤੋਂ ਪੈਦਾ ਹੁੰਦੀ ਹੈ? ਵੀ ਸਾਨੂੰ ਪਾਣੀ ਕਿਹੜਾ ਪੀਣਾ ਚਾਹੀਦਾ ਹੈ?
ਦੇਖੋ, ਡਾਇਰੀਆ ਸ਼ਬਦ ਮਤਲਬ ਹੈ ਕਿ ਦਸਤ ਲੱਗਣੇ। ਹੁਣ ਦਸਤ ਦੇ ਨਾਲ ਉਲਟੀ ਦੀ ਸ਼ਿਕਾਇਤ ਵੀ ਹੁੰਦੀ ਹੈ, ਮਤਲਬ ਜਦੋਂ ਪੇਟ ਖਰਾਬ ਹੁੰਦਾ, ਉਲਟੀ ਦਸਤ ਇਕੱਠੇ ਪ੍ਰੈਜੈਂਟੇਸ਼ਨ ਹੁੰਦੀ ਹੈ। ਸੋ ਇਹ ਜਿਹੜਾ ਕਈ ਕਾਰਨਾਂ ਤੋਂ ਹੋ ਸਕਦਾ ਹੈ, ਜਿਵੇਂ ਵਾਇਰਸ ਵੀ ਕੁਝ ਕਰਦੇ ਨੇ, ਕੁਝ ਬੈਕਟੀਰੀਆ ਵੀ ਇੱਦਾਂ ਅਜਿਹਾ ਡਾਇਰੀਆ ਦੀ ਪ੍ਰੈਜੈਂਟੇਸ਼ਨ ਕਰਦੇ ਨੇ। ਲੇਕਿਨ ਜਿਹੜਾ ਇਸ ਮੌਸਮ 'ਚ ਜਿਹੜਾ ਹੋ ਰਿਹਾ ਹੈ, ਉਹ ਜਾਂ ਤਾਂ ਪਾਣੀ ਤੋਂ ਹੋ ਰਿਹਾ, ਜਦੋਂ ਇਕੱਠੇ ਕੇਸ ਇੱਕੋ ਇਲਾਕੇ ਵਿੱਚ ਪ੍ਰਭਾਵਿਤ ਹੋ ਜਾਂਦੇ ਨੇ। ਅਦਰਵਾਈਜ਼ ਜਿਹੜਾ ਟਾਵੇਂ ਟਾਵੇਂ ਕੋਈ ਹੋਇਆ, ਇੱਕ ਘਰ 'ਚ ਹੋਇਆ, ਦੂਜੇ ਨਾ ਹੋਇਆ, ਜਾਂ ਇੱਕ ਥਾਂ ਤੋਂ ਕਿਸੇ ਨੇ ਖਾਇਆ, ਉੱਥੋਂ ਬਿਮਾਰ ਹੋਏ, ਕਿਸੇ ਤਰ੍ਹਾਂ ਦੇ ਬਾਸੀ ਸਮਾਨ ਜਾਂ ਕਿਸੇ ਢਾਬੇ ਤੋਂ ਜਾਂ ਕਿਸੇ ਖਾਣ ਜਾਂ ਐਸੀ ਕੋਈ ਸ਼ਾਪ ਤੋਂ, ਤਾਂ ਉਹ ਫੂਡ ਬੋਰਨ ਜਿਹੜਾ ਡਾਇਰੀਅਲ ਇਲਨੈਸ ਕਹਿੰਦੇ ਆ, ਸੋ ਉਹ ਵੀ ਪ੍ਰੈਜੈਂਟੇਸ਼ਨ ਹੁੰਦੀ ਹੈ। ਸੋ ਇਹਦੇ ਵੱਖ-ਵੱਖ ਕਾਰਨਾਂ ਵਿੱਚ ਬੈਕਟੀਰੀਆ ਦੇ ਵਿੱਚੋਂ ਆਮ ਤੌਰ ਤੇ ਜਿਹੜਾ ਮਿਲਦਾ ਹੈ ਉਹ ਕੋਲੀਫਾਰਮ, ਜਿਹੜਾ ਈ ਕੋਲਾਈ, ਕਿ ਜਦੋਂ ਸੀਵੇਜ ਦੀ ਮਿਕਸਿੰਗ ਪੀਣ ਵਾਲੇ ਪਾਣੀ ਦੇ ਵਿੱਚ ਹੋ ਜਾਵੇ ਤੇ ਉਹਦੇ ਨਾਲ ਜਿਹੜਾ ਬੈਕਟੀਰੀਆ ਦੇ ਕਾਰਨ ਡਾਇਰੀਆ ਲੱਗੇ, ਉਹਨੂੰ ਅਸੀਂ ਇਹ ਜਿਹੜਾ ਆਮ ਤੌਰ ਤੇ ਅਕਿਊਟ ਡਾਇਰੀਅਲ ਡਿਜ਼ੀਜ਼ ਕਹਿੰਦੇ ਆ। ਤੇ ਇਸ ਤੋਂ ਇਲਾਵਾ ਕੋਲਰਾ ਜਿਹੜਾ ਹੁੰਦਾ ਹੈ, ਇਹ ਵੀ ਬੈਕਟੀਰੀਆ ਹੁੰਦਾ ਹੈ, ਤੇ ਲੇਕਿਨ ਇਹ ਬਹੁਤ ਭਿਆਨਕ ਦਸਤ ਦੀ ਰੂਪ ਚ ਆਉਂਦਾ ਹੈ ਤੇ ਮਤਲਬ ਕਿ ਸਰੀਰ ਚੋਂ ਇੱਕੋ ਦਮ ਪਾਣੀ ਦੀ ਨਿਕਾਸੀ ਮਤਲਬ ਹੋਣ ਲੱਗ ਜਾਂਦੀ ਹੈ, ਪਾਣੀ ਦੀ ਘਾਟ ਹੋ ਜਾਂਦੀ ਹੈ ਤੇ ਬੱਚਿਆਂ ਤੇ ਬਜ਼ੁਰਗਾਂ ਦੇ ਵਿੱਚ ਬੜਾ ਘਾਤਕ ਸਾਬਤ ਹੁੰਦਾ, ਉਹਦੇ ਵਿੱਚ ਮੌਤ ਵੀ ਹੋ ਜਾਂਦੀ ਹੈ। ਸੋ ਅਜਿਹੇ ਕੇਸ ਵੀ ਸਾਡੇ ਨਾਲ ਦੇ ਜ਼ਿਲ੍ਹੇ ਮੋਹਾਲੀ, ਨਵਾਂ ਸ਼ਹਿਰ ਤੇ ਕੁਝ ਹੋਰ ਇਲਾਕਿਆਂ ਦੇ ਵਿੱਚ ਵੀ ਆਏ ਨੇ। ਸੋ ਡਾਇਰੀਆ ਦੇ ਨਾਲ ਨਾਲ ਸਾਨੂੰ ਅਸੀਂ ਕੋਲਰਾ ਦੀ ਜਾਂਚ ਵੀ ਕਰਦੇ ਹਾਂ। ਜਦੋਂ ਅਜਿਹੇ ਮਰੀਜ਼ ਆਉਂਦੇ ਨੇ, ਉਦੋਂ ਸਪੈਸ਼ਲ ਜਾਂਚ ਭੇਜਦੇ ਹਾਂ ਤਾਂ ਕਿ ਕਿਧਰੇ ਕੋਲਰਾ ਤਾਂ ਨਹੀਂ ਹੈਗਾ, ਕਿਉਂਕਿ ਉਸ ਕੇਸ ਦੇ ਵਿੱਚ ਸਾਨੂੰ ਗੰਭੀਰਤਾ ਦਾ ਸਤਰ ਵੱਧ ਜਾਂਦਾ ਹੈ, ਦਾਖਲੇ ਜਿਹੜੇ ਮਰੀਜ਼ਾਂ ਦੇ ਉਹ ਵੱਧ ਜਾਂਦੇ ਨੇ। ਸੋ ਇਸ ਪੱਖੋਂ ਤਿਆਰੀ ਕਰਨੀ ਹੁੰਦੀ ਹੈ।
ਤੇ ਸਰ, ਬਚਾਅ ਕਿਵੇਂ ਕੀਤਾ ਜਾ ਸਕਦਾ? ਕਿਉਂਕਿ ਜਦੋਂ ਡਾਇਰੀਆ ਦੇ ਕੇਸ ਆ ਜਾਂਦੇ ਨੇ, ਆਪਾਂ ਪੰਜਾਬ ਦੀ ਗੱਲ ਕੀਤੀ ਜਾਵੇ ਜਾਂ ਪਟਿਆਲਾ ਦੀ ਗੱਲ ਕੀਤੀ ਜਾਵੇ, ਲਗਾਤਾਰ ਕੇਸ ਜਿਹੜੇ ਵੱਧ ਰਹੇ ਨੇ। ਬੇਸ਼ੱਕ ਪੰਜਾਬ ਸਰਕਾਰ ਵੱਲੋਂ ਆਪਣੇ ਪੱਧਰ ਤੇ ਉਹਨਾਂ ਦਾ ਇਲਾਜ ਵੀ ਕੀਤਾ ਜਾ ਰਿਹਾ, ਪੂਰੇ ਪ੍ਰਬੰਧ ਜਿਹੜੇ ਨੇ ਕੀਤੇ ਜਾ ਰਹੇ ਨੇ। ਇਹਦੇ ਬਚਾਅ ਕਿਵੇਂ ਨੇ?
ਦੇਖੋ, ਬਚਾਅ ਹਾਈਜੀਨ ਦੇ ਵਿੱਚ ਛੁਪਿਆ ਹੋਇਆ ਹੈ ਕਿ ਜੇ ਤਾਂ ਅਸੀਂ ਸਾਫ਼ ਸਫਾਈ ਦਾ ਧਿਆਨ ਰੱਖਾਂਗੇ, ਜੇ ਆਪਣੇ ਖਾਣ ਪੀਣ ਦਾ, ਹੱਥਾਂ ਦਾ ਸਫਾਈ ਦਾ, ਖਾਣ ਤੋਂ ਪਹਿਲਾਂ, ਸ਼ੌਚ ਕਰਨ ਤੋਂ ਬਾਅਦ, ਪਖਾਨੇ ਜਾਣ ਤੋਂ ਬਾਅਦ, ਮਤਲਬ ਅਜਿਹੀ ਚੀਜ਼ ਦਾ ਧਿਆਨ ਰੱਖਾਂਗੇ ਕਿ ਅਸੀਂ ਹੱਥਾਂ ਦੀ ਸਫਾਈ ਰੱਖ ਰਹੇ ਹਾਂ, ਤਾਂ ਕਾਫੀ ਹੱਦ ਤੱਕ ਇਹ ਜੀ ਜਿਹੜੀ ਡਾਇਰੀਆ ਦਾ ਕੰਡੀਸ਼ਨ ਹੈ ਉਹ ਬਚ ਜਾਂਦੀ ਹੈ। ਦੂਜੀ ਦਿੱਕਤ ਆਉਂਦੀ ਹੈ ਪਾਣੀ ਦੀ ਸਮੱਸਿਆ ਦੇ ਕਾਰਨ। ਜਦੋਂ ਪਾਣੀ ਦੀ ਮਿਕਸਿੰਗ ਹੋ ਕੇ ਆ ਗਈ, ਜਦੋਂ ਤੁਹਾਡੇ ਘਰ ਜਿਹੜੀ ਸਪਲਾਈ ਲਾਈਨ ਚੋਂ ਪਾਈਪ ਰਾਹੀਂ ਪਾਣੀ ਪਹੁੰਚ ਰਿਹਾ, ਉਹਦੇ ਵਿੱਚ ਹੀ ਸੀਵੇਜ ਮਿਕਸ ਹੋ ਗਿਆ, ਕਿਧਰੇ ਪਾਈਪ ਫੁੱਟ ਗਈ, ਤੇ ਉਹਦੇ ਵਿੱਚ ਤਾਂ ਦੇਖੋ ਤੁਸੀਂ ਪਾਣੀ ਦਾ ਬਦਲ ਕੇ ਹੀ ਉਹਦਾ ਕੋਈ ਹੱਲ ਕਰ ਸਕਦੇ ਹੋ ਓਨੇ ਦਿਨ ਜਦੋਂ ਤੱਕ ਉਹ ਠੀਕ ਨਹੀਂ ਹੁੰਦੀ। ਇਸ ਕਰਕੇ ਓਨੇ ਦਿਨ ਜਦੋਂ ਪਾਣੀ ਦੀ ਖਰਾਬੀ ਤੁਹਾਨੂੰ ਦਿਖ ਰਹੀ ਹੈ, ਤੁਹਾਨੂੰ ਦਿਖ ਰਿਹਾ ਉਹਦੇ ਵਿੱਚ ਗੰਦਲਾਪਣ ਆ ਰਿਹਾ ਹੈ, ਉਹਦੇ ਵਿੱਚ ਬਦਬੂ ਆ ਰਹੀ ਹੈ, ਉਹਨੂੰ ਖੋਲ੍ਹਣ ਦੇ ਨਾਲ ਉਹਦੇ 'ਚ ਦਿਖ ਰਿਹਾ ਹੈ ਕਿ ਰੰਗ ਦਾ ਫਰਕ ਹੈ, ਤਾਂ ਉਹ ਪਾਣੀ ਦਾ ਪੀਣ ਲਈ ਇਸਤੇਮਾਲ ਨਾ ਕਰੋ। ਬਾਕੀ ਕੰਮਾਂ ਲਈ ਇਸਤੇਮਾਲ ਕਰ ਸਕਦੇ ਹੋ, ਸਫਾਈ ਲਈ ਕਰ ਸਕਦੇ ਹੋ, ਕੱਪੜੇ ਧੋਣ ਲਈ ਕਰ ਸਕਦੇ ਹੋ, ਲੇਕਿਨ ਪੀਣ ਦੇ ਲਈ ਉਸ ਪਾਣੀ ਦਾ ਇਸਤੇਮਾਲ ਨਾ ਕਰੋ। ਉਹਦਾ ਕੋਈ ਬਦਲਵਾਂ ਪ੍ਰਬੰਧ ਕਰ ਲਓ, ਉਹਦੀ ਸ਼ਿਕਾਇਤ ਕਰੋ ਤਾਂ ਕਿ ਛੇਤੀ ਛੇਤੀ ਜਿਹੜੀ ਤੁਹਾਡੀ ਕਮੇਟੀ ਜਾਂ ਕਾਰਪੋਰੇਸ਼ਨ ਜਿਹੜੀ ਸਪਲਾਈ ਕਰ ਰਹੀ ਹੈ ਪਾਣੀ ਨੂੰ, ਉਹ ਉਹਨੂੰ ਠੀਕ ਕਰੇ। ਤੇ ਉਨੀ ਦੇਰ ਤੁਸੀਂ ਨਾਲ ਦੇ ਘਰ ਕੋਈ ਹੋਰ ਸਮਰਸੀਬਲ ਹੈ ਜਾਂ ਕੋਈ ਫਿਲਟਰ ਦੇ ਤੌਰ 'ਤੇ ਜਿਹੜਾ ਸਾਫ਼ ਸ਼ੁੱਧ ਪਾਣੀ ਹੋ ਸਕੇ, ਉਹ ਪਾਣੀ ਦਾ ਪੀਣ ਲਈ ਇਸਤੇਮਾਲ ਕਰ ਸਕੋ। ਜੇ ਨਹੀਂ ਕੋਈ ਸਾਧਨ ਬਣਦਾ ਤਾਂ ਹੈਲਥ ਡਿਪਾਰਟਮੈਂਟ ਜਿੱਥੇ ਆਊਟਬ੍ਰੇਕ ਹੁੰਦੀ ਹੈ, ਉੱਥੇ ਅਸੀਂ ਕਲੋਰੀਨ ਦੀ ਗੋਲੀਆਂ ਵੰਡ ਕੇ ਆ ਰਹੇ ਹਾਂ, ਘਰਾਂ 'ਚ ਕਲੋਰੀਨ ਦੀ ਗੋਲੀ ਦੇ ਕੇ ਆ ਰਹੇ ਹਾਂ। ਕਲੋਰੀਨ ਦੀ ਗੋਲੀ ਡਿਸਇਨਫੈਕਟੈਂਟ ਦਾ ਕੰਮ ਕਰਦੀ ਹੈ ਕਿ ਜਦੋਂ ਉਹਨੂੰ ਪਾ ਦਿੱਤਾ ਤਾਂ ਜਿੰਨੇ ਬੈਕਟੀਰੀਆ ਜਾਂ ਵਾਇਰਸ ਉਹਦੇ ਵਿੱਚ ਹੈ, ਉਹ ਅੱਧੇ ਘੰਟੇ ਰੱਖਣ ਦੇ ਨਾਲ ਉਹ ਮਰ ਜਾਂਦੇ ਨੇ। ਸੋ ਇੱਕ 20 ਲੀਟਰ ਦੇ ਵਿੱਚ ਜਾਂ ਕੁਝ ਥਾਵਾਂ ਤੇ 10 ਲੀਟਰ ਵਾਲੀ ਗੋਲੀ ਵੀ ਆਉਂਦੀ ਹੈ। ਸੋ ਉਹ ਇੱਕ ਗੋਲੀ 10 ਲੀਟਰ ਦੇ ਪਾਣੀ ਦੇ ਵਿੱਚ ਪਾ ਕੇ ਅੱਧਾ ਘੰਟਾ ਛੱਡ ਦੇਣਾ ਤੇ ਉਸ ਪਾਣੀ ਨੂੰ ਅੱਧਾ ਘੰਟੇ ਬਾਅਦ ਤੁਸੀਂ ਬੈਠਣ ਤੋਂ ਬਾਅਦ ਉਹ ਪਾਣੀ ਦਾ ਨੀਚੇ ਇੱਕ ਜਿਹੜੀ ਵੀ ਗੰਦਗੀ ਹੋਏਗੀ ਉਹ ਬੈਠ ਜਾਏਗੀ ਸਾਰੀ, ਸੈਡੀਮੈਂਟ ਹੋ ਜਾਏਗੀ। ਉਸ ਤੋਂ ਪਾਣੀ ਬਾਅਦ ਉਹ ਪਾਣੀ ਪੀਣ ਲਈ ਇਸਤੇਮਾਲ ਕਰ ਸਕਦੇ ਹੋ।
ਇੱਕ ਸਰ, ਬੜਾ ਲੋਕਾਂ ਦੇ ਜ਼ਿਹਨ ਦੇ ਵਿੱਚ ਹੁੰਦਾ ਵੀ ਸ਼ਾਇਦ ਫਿਲਟਰ ਵਾਲੇ ਪਾਣੀ ਪੀਣ ਦੇ ਨਾਲ ਕੋਈ ਬਿਮਾਰੀਆਂ ਨਹੀਂ ਲੱਗਦੀਆਂ, ਕਿ ਵਾਕਈ ਫਿਲਟਰ ਵਾਲਾ ਪਾਣੀ ਜਿਹੜਾ ਸਰੀਰ ਦੇ ਲਈ ਜਿਹੜਾ ਬਿਲਕੁਲ ਠੀਕ ਹੈ। ਕਿ ਵਾਕਈ ਦੱਸੋ ਕਿ ਵਾਕਈ ਫਿਲਟਰ ਦਾ ਪਾਣੀ ਪੀਣਾ ਚਾਹੀਦਾ ਹੈ, ਕਿ ਸਾਡੇ ਸਿਹਤ ਲਈ ਕਿਹੜਾ ਪਾਣੀ ਜਿਹੜਾ ਠੀਕ ਹੈ ਤੇ ਸਾਨੂੰ ਕਿਸ ਵੇਵ ਦੇ ਨਾਲ ਪਾਣੀ ਪੀਣਾ ਚਾਹੀਦਾ ਹੈ?
ਦੇਖੋ, ਫਿਲਟਰ ਦੇ ਦੋ ਪਰਪਸ ਹੁੰਦੇ ਨੇ। ਇੱਕ ਤਾਂ ਹੈਗਾ ਕਿ TDS ਘਟਾਉਣਾ, ਜਿਹਦੇ ਵਿੱਚ RO filter ਲਗਾਇਆ ਜਾਂਦਾ ਹੈ, ਰਿਵਰਸ ਆਸਮੋਸਿਸ ਜਿਹਨੂੰ ਅਸੀਂ ਪ੍ਰੋਸੈਸ ਕਹਿੰਦੇ ਆ। RO filter ਲਗਾਉਣ ਦਾ ਮੰਤਵ ਇਹ ਹੁੰਦਾ ਹੈ ਕਿ ਜਿੱਥੇ TDS ਦੀ ਮਾਤਰਾ ਜ਼ਿਆਦਾ ਹੈ ਪਾਣੀ ਦੇ ਵਿੱਚ, ਸਰੋਤ ਹੀ ਖਰਾਬ ਹੈ, ਜਿਹਦੇ ਵਿੱਚ ਸਰੋਤ ਦੇ ਵਿੱਚ ਕੈਮੀਕਲਸ ਜਾਂ ਇਦਾਂ ਦੇ ਮਟੀਰੀਅਲ ਘੋਲੇ ਹੋਏ ਨੇ ਜਿਨ੍ਹਾਂ ਨੂੰ ਕੱਢਣਾ ਚਾਹੀਦਾ ਹੈ। ਜਿਹੜੇ ਤੱਤ ਜਿਵੇਂ ਕੈਲਸ਼ੀਅਮ, ਮੈਗਨੀਸ਼ੀਅਮ ਕੁਝ ਚਾਹੀਦੇ ਹੁੰਦੇ ਨੇ, ਲੇਕਿਨ ਉਹ ਅਗਰ ਜ਼ਿਆਦਾ ਹੋ ਜਾਣ ਤਾਂ ਉਹ ਸਰੀਰ 'ਚ ਨੁਕਸਾਨ ਵੀ ਕਰਦੇ ਨੇ, ਜਿਵੇਂ ਪੱਥਰੀ ਜਿਹੜੀ ਕਿਡਨੀ ਸਟੋਨ ਬਣਦੀ ਹੈ, ਇਸ ਤਰ੍ਹਾਂ ਹੀ ਹੋਰ ਬਦਹਜ਼ਮੀ, ਉਹ ਇਸ ਤਰ੍ਹਾਂ ਦੀ ਸ਼ਿਕਾਇਤਾਂ ਲੋਕ ਮਰੀਜ਼ਾਂ 'ਚ ਆਉਣ ਲੱਗ ਜਾਂਦੇ। ਜੇ ਆਪਾਂ ਉਹ ਵਾਲਾ ਪਾਣੀ TDS high, ਬਹੁਤ ਹਾਈ ਜਾਂ 1000 ਤੋਂ ਉੱਪਰ ਜਾਂ ਕੁਛ ਥਾਵਾਂ ਤੇ 800 ਤੋਂ ਉੱਪਰ, ਜਿਹੜੇ ਆਪਾਂ ਕਹਿੰਦੇ ਆ ਕਿ ਸੇਫ ਲਿਮਿਟ ਤੋਂ ਉੱਪਰ ਜਿਹੜਾ ਕ੍ਰਾਸ ਕਰ ਜਾਵੇ, ਸੋ ਉਹ ਉੱਥੇ ਸਾਨੂੰ RO ਲਗਾਉਣਾ ਪੈਂਦਾ ਹੈ, ਰਿਵਰਸ ਆਸਮੋਸਿਸ ਵਾਲਾ। ਤੇ ਦੂਸਰੀ ਚੀਜ਼ ਹੈ, ਜਿਹੜਾ ਫਿਲਟਰ ਕੀ ਕਰਦਾ ਹੈ ਕਿ ਤੁਹਾਡੇ ਜਿਹੜੇ ਮਹੀਨ ਕਣ ਹੁੰਦੇ ਆ, ਮਿੱਟੀ ਦੇ ਨਾਲ ਘੁਲ ਕੇ, ਸੀਵੇਜ ਦੇ ਨਾਲ ਘੁਲ ਕੇ ਆ ਰਹੇ ਆ, ਸੋ ਉਹਨੂੰ ਉਹ ਰੋਕ ਲੈਂਦਾ, ਉਹ ਅੱਗੇ ਨਹੀਂ ਜਾਣ ਦਿੰਦਾ। ਲੇਕਿਨ ਇਹ ਪੂਰੀ ਤਰ੍ਹਾਂ ਬੈਕਟੀਰੀਆ ਖਤਮ ਕਰਦੇ ਜਾਂ ਵਾਇਰਸ ਖਤਮ ਕਰਦੇ, ਅਜਿਹਾ ਫਿਲਟਰ ਕੋਈ ਕੰਮ ਨਹੀਂ ਕਰਦਾ। ਸੋ ਕੁਝ ਹੱਦ ਤੱਕ ਤਾਂ ਉਹ ਘਟਾ ਦਿੰਦਾ, ਬੈਕਟੀਰੀਆ ਲੋਡ ਘਟਾ ਦਿੰਦਾ। ਕੁਝ ਜਿਹੜੇ ਫਿਲਟਰ ਆਉਂਦੇ ਨੇ, ਉਹਨਾਂ 'ਚ UV membrane ਵੀ ਹੁੰਦੀ ਹੈ, ਜਿਹੜੇ ਕਿ ਅਲਟਰਾ ਵਾਇਲਟ ਰੇਜ਼ ਦੇ ਨਾਲ ਇਹ ਬੈਕਟੀਰੀਆ ਨੂੰ ਖਤਮ ਕਰਦੀ ਹੈ। ਸੋ ਅਲੱਗ-ਅਲੱਗ ਫਿਲਟਰ ਦਾ ਅਲੱਗ-ਅਲੱਗ ਕੰਮ ਹੁੰਦਾ। ਸੋ ਇਸ ਕਰਕੇ ਫਿਲਟਰ ਦੇ ਨਾਲ ਇਹ ਨਹੀਂ ਹੈ ਕਿ ਜੇ ਸਪਲਾਈ ਖਰਾਬ ਆ ਰਹੀ ਹੈ ਤਾਂ ਅਸੀਂ ਫਿਲਟਰ ਕਰਕੇ ਉਹ ਪਾਣੀ ਨੂੰ ਇਸਤੇਮਾਲ ਕਰ ਲਈਏ। ਉਸ ਨੂੰ ਫਿਰ ਜਾਂ ਤਾਂ ਕਲੋਰੀਨ ਪਾਇਆ ਜਾਵੇ ਉਹਦੇ ਵਿੱਚ ਜਾਂ ਉਹਨੂੰ ਬੋਇਲ ਕੀਤਾ ਜਾਵੇ। ਅੱਧਾ ਘੰਟਾ ਬੋਇਲ ਕਰਕੇ ਉਸ ਨੂੰ ਰੱਖ ਕੇ ਉਹ ਪਾਣੀ ਠੰਡਾ ਕਰਕੇ ਆਪਣਾ ਇਸਤੇਮਾਲ ਕਰੋ। ਇਹ ਸਭ ਤੋਂ ਸੇਫ ਪ੍ਰੋਸੈਸ ਹੈ ਜਿਹਦੇ ਨਾਲ ਕੋਈ ਵੀ ਕੀਟਾਣੂ ਜੀਵਾਣੂ ਮਰ ਜਾਂਦੇ ਆ ਸਾਰੇ।
ਇੱਕ ਸਰ ਹੋਰ ਜਾਣਕਾਰੀ ਦਿਓ, ਕਿਉਂਕਿ ਨਾ ਜਦੋਂ ਵੀ ਆਪਾਂ ਗਰਮੀ ਦਾ ਮੌਸਮ ਜਦੋਂ ਸਟਾਰਟ ਹੁੰਦਾ ਤਾਂ ਘਰ ਦੇ ਵਿੱਚ ਆਪਾਂ ਜਦੋਂ ਘੁੰਮ ਕੇ ਬਾਹਰ ਫਿਰ ਕੇ ਆਉਂਦੇ ਹਾਂ ਤਾਂ ਸਿੱਧਾ ਆ ਕੇ ਜਿਹੜਾ ਆਪਾਂ ਫਰਿੱਜ ਦਾ ਠੰਡਾ ਪਾਣੀ ਪੀ ਲੈਂਦੇ ਹਾਂ। ਕਿ ਸਾਨੂੰ ਜਿਹੜਾ ਫਰਿੱਜ ਦਾ ਠੰਡਾ ਪਾਣੀ ਪੀਣਾ ਚਾਹੀਦਾ ਹੈ ਕਿ ਵਾਕਈ ਸਿਹਤ ਦੇ ਲਈ ਠੰਡਾ ਪਾਣੀ ਠੀਕ ਹੈ?
ਦੇਖੋ, ਬਾਡੀ ਨੂੰ ਅਕਸਟਮ ਕਰਨ ਦਾ ਮੌਕਾ ਦੇਣਾ ਚਾਹੀਦਾ ਹੈ ਕਿ ਆਦਤ, ਮਤਲਬ ਜਿਵੇਂ ਅਚਾਨਕ ਅਸੀਂ ਜੇ ਏਸੀ 'ਚ ਬੈਠੇ ਹਾਂ ਤੇ ਅਚਾਨਕ ਜੇ ਬਾਹਰ ਜਾਵਾਂਗੇ ਇੱਕਦਮ ਧੁੱਪ ਦੇ ਵਿੱਚ, ਤਾਂ ਕਈ ਵਾਰ ਉਹ ਬਾਡੀ ਅਡਾਪਟ ਨਹੀਂ ਕਰ ਪਾਉਂਦੀ, ਚੱਕਰ ਆ ਜਾਂਦਾ, ਕਈ ਵਾਰ ਘਬਰਾਹਟ ਹੋਣ ਲੱਗ ਜਾਂਦੀ ਹੈ। ਜਿਹਨਾਂ ਬਜ਼ੁਰਗਾਂ ਦੇ ਵਿੱਚ ਖਾਸ ਤੌਰ 'ਤੇ ਜਿਹਨਾਂ 'ਚ ਦਿਲ ਦੇ ਰੋਗੀ ਹੈਗੇ ਆ, ਉਹਨਾਂ ਨੂੰ ਇਹ ਚੀਜ਼ ਤੰਗ ਕਰਦੀ ਹੈ ਕਿ ਅਚਾਨਕ ਦਿਲ ਦੀ ਧੜਕਣ ਵਧਣ ਕਾਰਨ ਹਾਰਟ 'ਤੇ ਲੋਡ ਪੈਂਦਾ ਹੈ। ਸੋ ਇਸ ਤਰ੍ਹਾਂ ਹੀ ਜਦੋਂ ਕੋਈ ਬਾਹਰੋਂ ਗਰਮੀ 'ਚੋਂ ਆ ਰਹੇ ਹੋ ਤਾਂ ਬਾਡੀ ਨੂੰ ਥੋੜ੍ਹਾ ਜਿਹਾ ਜਿਹੜਾ ਤਾਪਮਾਨ ਦੇ ਨਾਲ ਸੰਤੁਲਨ ਬਿਠਾਉਣ ਦੀ ਕੋਸ਼ਿਸ਼ ਦਾ ਮੌਕਾ ਦਿਓ ਤੇ ਉਹਦੇ ਦੌਰਾਨ ਆਪਣਾ 2 ਜਾਂ 3 ਮਿੰਟ ਦਾ ਅੰਤਰਾਲ ਪਾ ਕੇ ਹੀ ਪਾਣੀ ਪੀਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਤਾਂ ਕਿ ਬਾਡੀ ਨੂੰ ਉਹ ਅਡਾਪਟ ਹੋ ਜਾਵੇ ਉਸ ਕੰਡੀਸ਼ਨ ਦੇ ਹਿਸਾਬ ਦੇ ਨਾਲ।
ਇੱਕ ਸਰ ਹੋਰ ਜਾਣਕਾਰੀ ਦਿਓ, ਕਿਉਂਕਿ ਨਾ ਜਦੋਂ ਵੀ ਆਪਾਂ ਦੁਪਹਿਰ ਦਾ ਖਾਣਾ ਖਾਂਦੇ ਹਾਂ ਜਾਂ ਰਾਤ ਦਾ ਖਾਂਦੇ ਹਾਂ ਜਾਂ ਫਿਰ ਵਿਚਕਾਰ 'ਚ ਜਿਹੜਾ ਕਈ ਵਾਰ ਦੁਪਹਿਰ ਦਾ ਜਾਂ ਸਵੇਰ ਦਾ ਜਾਂ ਵਿੱਚ ਵੀ ਇੱਕ ਅੱਧਾ ਖਾਣਾ ਵਿੱਚ ਹੋਰ ਵੀ ਖਾ ਲੈਂਦੇ ਹਾਂ, ਤਾਂ ਉਸ ਤੋਂ ਬਾਅਦ ਆਪਾਂ ਜਿਹੜਾ ਪਾਣੀ ਦਾ ਇਸਤੇਮਾਲ ਕਰਦੇ ਹਾਂ, ਕਈ ਵਾਰ ਜਿਹੜੇ ਸਿਆਣੇ ਲੋਕ ਕਹਿੰਦੇ ਨੇ ਵੀ ਪਾਣੀ ਜਿਹੜਾ ਖਾਣਾ ਖਾਣ ਤੋਂ ਬਾਅਦ ਜਿਹੜਾ ਨਹੀਂ ਪੀਣਾ ਚਾਹੀਦਾ। ਕਿ ਖਾਣਾ ਖਾਣ ਤੋਂ ਬਾਅਦ ਪਾਣੀ ਪੀਣਾ ਚਾਹੀਦਾ? ਕਿੰਨਾ ਸਮਾਂ ਹੋਣਾ ਚਾਹੀਦਾ ਪਾਣੀ ਪੀਣ ਦਾ ਤੇ ਕਿਉਂ ਨਹੀਂ ਪੀਣਾ ਚਾਹੀਦਾ, ਇਹਦਾ ਵਜ੍ਹਾ ਕੀ ਹੈ?
ਦੇਖੋ, ਇੱਕ ਤਾਂ ਉਹ ਅਫਾਰਾ ਜਿਹੜਾ ਕਹਿੰਦੇ ਕਿ ਪੇਟ ਭਾਰਾਪਨ ਮਹਿਸੂਸ ਹੁੰਦਾ ਜਦੋਂ ਆਪਾਂ ਜ਼ਿਆਦਾ ਪਾਣੀ ਨਾਲ ਨਾਲ ਪੀ ਲਈਏ, ਕਿ ਥੋੜ੍ਹਾ ਪਾਣੀ ਪੀਣ ਦੇ ਨਾਲ ਉਹ ਪਾਚਨ ਕਿਰਿਆ ਜਿਹੜੀ ਹੁੰਦੀ ਹੈ ਉਹ ਸਹੀ ਚੱਲਦੀ ਹੈ। ਤੇ ਇਹ ਬਿਲਕੁਲ ਇਹ ਨਹੀਂ ਹੈ ਕਿ ਬਿਲਕੁਲ ਪਾਣੀ ਨਹੀਂ ਪੀਣਾ, ਥੋੜ੍ਹਾ ਪਾਣੀ ਪੀ ਸਕਦੇ ਹੋ, ਪਰ ਜਿਹੜਾ ਜ਼ਿਆਦਾ ਮਾਤਰਾ 'ਚ ਆਪਾਂ ਇੱਕ ਗਲਾਸ ਜਾਂ ਦੋ ਗਲਾਸ ਭਰ ਕੇ ਬਾਅਦ 'ਚ ਨਾਲ ਨਾਲ ਰੋਟੀ ਦੇ ਪੀ ਲੈਂਦੇ ਹਾਂ, ਉਹਨੂੰ ਥੋੜ੍ਹਾ ਸਮਾਂ ਅੰਤਰਾਲ ਦੇ ਕੇ ਪੀਓ ਤੇ ਤਾਂ ਉਹ ਬਿਹਤਰ ਰਹਿੰਦਾ ਹੈ ਕਿ ਉਹਦੀ ਪਾਚਨ ਕਿਰਿਆ ਵਧੀਆ ਬਣੀ ਰਹਿੰਦੀ ਹੈ ਸਰੀਰ ਦੀ।
ਜੇਕਰ ਕਿਸੇ ਨੂੰ ਡਾਇਰੀਆ ਹੋ ਜਾਂਦਾ ਹੈ ਤਾਂ ਉਹਦੇ ਬਚਾਅ ਕਿਵੇਂ ਨੇ, ਸਾਨੂੰ ਕਿਵੇਂ ਬਚਾਇਆ ਜਾ ਸਕਦਾ ਹੈ? ਤੇ ਜੇਕਰ ਡਾਇਰੀਆ ਹੋ ਜਾਂਦਾ ਹੈ ਤੇ ਇਹ ਵੀ ਹੋ ਸਕਦਾ ਵੀ ਕਿਸੇ ਦੇ ਪਰਿਵਾਰ ਨੂੰ ਵੀ ਇਸ ਤਰ੍ਹਾਂ ਦਾ ਲੱਛਣ ਹੋ ਸਕਦੇ ਨੇ?
ਦੇਖੋ, ਡਾਇਰੀਆ ਦਾ ਫੈਲਾਅ ਦੀ ਗੱਲ ਕਰੀਏ ਤਾਂ ਉਹ ਜਾਂ ਤਾਂ ਪਾਣੀ ਨਾਲ ਹੋ ਰਿਹਾ ਜਾਂ ਆਪਣੇ ਖਾਣੇ ਨਾਲ, ਖਰਾਬ ਖਾਣੇ ਨਾਲ ਹੋ ਰਿਹਾ, ਜਾਂ ਹੱਥਾਂ ਦੀ ਸਫਾਈ ਨਾ ਰੱਖਣ ਕਾਰਨ ਹੋ ਰਿਹਾ। ਸੋ ਅਗਰ ਤਾਂ ਤੁਹਾਡੇ ਉੱਥੇ ਪਾਣੀ ਦੀ ਦਿੱਕਤ ਹੈਗੀ ਹੈ ਤਾਂ ਜਿਹੜੇ ਵੀ ਬੰਦਾ ਪਾਣੀ ਇਸਤੇਮਾਲ ਕਰੇਗਾ ਉਹਦੇ ਵਿੱਚ ਇਹ ਇਨਫੈਕਸ਼ਨ ਜਾਂਦੀ ਹੈ। ਹੁਣ ਇਨਫੈਕਸ਼ਨ ਦਾ ਡਿਪੈਂਡ ਕਰਦਾ ਹੈ ਕਿ ਕਿਸਦੀ ਬੋਡੀ ਦੀ ਇਮਿਊਨਿਟੀ ਕਿੰਨੀ ਹੈ ਤੇ ਇਨਫੈਕਸ਼ਨ ਦਾ ਲੋਡ ਕਿੰਨਾ ਗਿਆ ਸੀ। ਸੋ ਕਈਆਂ ਨੂੰ ਤਾਂ ਲੱਛਣ ਗੰਭੀਰ ਆਉਂਦੇ ਆ, ਕਈਆਂ ਨੂੰ ਘੱਟ ਆਉਂਦੇ ਆ। ਬੱਚਿਆਂ ਤੇ ਬਜ਼ੁਰਗਾਂ ਨੂੰ ਜ਼ਿਆਦਾ ਪ੍ਰਭਾਵਿਤ ਕਰਦਾ ਕਿਉਂਕਿ ਉੱਥੇ ਵਿੱਚ ਇਮਿਊਨਿਟੀ ਬਣਨੀ ਹੁੰਦੀ ਹੈ ਬੱਚਿਆਂ 'ਚ ਤੇ ਬਜ਼ੁਰਗਾਂ ਦੇ ਵਿੱਚ ਇਮਿਊਨਿਟੀ ਘੱਟ ਜਾਂਦੀ ਹੈ। ਸੋ ਉਹਨਾਂ ਦੇ ਵਿੱਚ, ਦੋਨਾਂ ਦੇ ਵਿੱਚ ਇਹ ਚੀਜ਼ ਦਾ ਖਾਸ ਅਸਰ ਦੇਖਣ ਨੂੰ ਮਿਲਦਾ। ਜਿੱਥੇ ਗੱਲ ਕਰੀਏ ਕਿ ਲੱਛਣਾਂ ਦੀ, ਤੇ ਮੈਂ ਪਹਿਲਾਂ ਦੱਸਿਆ ਸੀ ਕਿ ਦਸਤ ਤੇ ਉਲਟੀ ਦੀ ਪ੍ਰੈਜੈਂਟੇਸ਼ਨ ਹੁੰਦੀ ਹੈ ਤੇ ਇਹਦੇ ਕਾਰਨ ਹੁੰਦਾ ਕੀ ਹੈ ਕਿ ਪਾਣੀ ਦੀ ਘਾਟ ਸਰੀਰ 'ਚ ਹੋ ਜਾਂਦੀ ਹੈ। ਜਿਹੜੀ ਗੰਭੀਰ ਕੰਡੀਸ਼ਨ ਹੁੰਦੀ ਹੈ ਜਿਹਦੇ ਵਿੱਚ ਬਿਲਕੁਲ ਪਾਣੀ ਦੀ ਘਾਟ ਕਾਰਨ ਪਿਸ਼ਾਬ ਆਉਣਾ ਬੰਦ ਹੋ ਜਾਂਦਾ ਹੈ, ਉਹ ਸ਼ੌਕ ਦੀ ਸਟੇਟ ਕਹਿੰਦੇ ਆ ਜਿਸ ਨੂੰ ਅਸੀਂ, ਤੇ ਉਸ ਕੇਸ ਦੇ ਵਿੱਚ ਡੈਥ ਦਾ ਕਾਰਨ ਵੀ ਉਹ ਬਣਦਾ ਹੈ। ਤੇ ਸਾਡੇ ਇੱਥੇ ਵੀ ਮਤਲਬ ਇੱਕ ਡੈਥ ਹੋਈ ਹੈ ਜਿਹੜੇ ਡਾਇਰੀਆ ਕੇਸਿਸ ਆਏ ਸੀਗੇ। ਸੋ ਅੱਗੇ ਵੀ ਦੇਖਿਆ ਜਾਂਦਾ ਹੈ ਕਿ ਜਿਹੜਾ ਇਹ ਜਿੱਥੇ ਉਹ ਡਾਇਰੀਆ ਨੂੰ ਮਤਲਬ ਲੇਟ ਪ੍ਰੈਜੈਂਟੇਸ਼ਨ ਹੁੰਦੀ ਹੈ ਕਿ ਬੰਦਾ ਹਸਪਤਾਲ 'ਚ ਜਾਂਦਾ ਨਹੀਂ, ਅਣਗਹਿਲੀ ਕਰਦੇ ਆ, ਘਰ 'ਚ ਹੀ ਪਏ ਰਹਿੰਦੇ ਆ, ਜਿਵੇਂ ਲੋਕਲ ਦਵਾਈ ਖਾ ਲਈ, ਕਿਸ ਤੋਂ ਲੈ ਕੇ ਕੈਮਿਸਟ ਤੋਂ ਖਾ ਲਈ। ਸੋ ਉਸ ਕੇਸ ਦੇ ਵਿੱਚ ਕਈ ਵਾਰ ਗੰਭੀਰ ਲੱਛਣਾਂ ਨੂੰ ਪਛਾਣ ਨਹੀਂ ਪਾਉਂਦੇ ਤੇ ਉੱਥੇ ਉਹ ਘਾਤਕ ਹੋ ਜਾਂਦਾ ਹੈ। ਅਸੀਂ ਇਹੀ ਅਪੀਲ ਕਰਦੇ ਹਾਂ ਕਿ ਲੋਕਾਂ ਨੂੰ ਕਿ ਜਦੋਂ ਵੀ ਅਜਿਹੇ ਲੱਛਣ ਆਉਣ, ਆਂਢ ਗੁਆਂਢ 'ਚ ਵੀ ਮਰੀਜ਼ ਇਕੱਠੇ ਆ ਰਹੇ ਹੋਣ, ਤਾਂ ਸਿਹਤ ਵਿਭਾਗ ਨੂੰ ਜਲਦ ਸੂਚਨਾ ਦਿਓ। ਇੱਕ ਤਾਂ ਉੱਥੇ ਰੋਕਣ ਦੀ ਕਾਰਵਾਈ ਚੱਲੇਗੀ, ਮਤਲਬ ਕਿ ਕਲੋਰੀਨ ਦੇ ਕੇ, ORS ਦੇ ਕੇ। ORS ਦੇ ਪੈਕੇਟ ਦੇ ਨਾਲ ਬਚਾਅ ਕਾਫੀ ਹੱਦ ਤੱਕ ਹੋ ਜਾਂਦਾ, ਕਿਉਂਕਿ ਜਦੋਂ ਆਪਾਂ ORS ਦਾ ਘੋਲ ਹੁੰਦਾ ਹੈ, ਉਹ ਇੱਕ ਸਾਇੰਟੀਫਿਕ ਤਰੀਕੇ ਨਾਲ ਬਣਿਆ ਹੋਇਆ ਹੈ। ਉਹ WHO ਵੱਲੋਂ ਮਾਨਤਾ ਪ੍ਰਾਪਤ ਹੈ। ਵਿਸ਼ਵ ਭਰ ਵਿੱਚ ਇੱਕ ਇਲਾਜ ਦੀ ਪੱਧਤੀ ਬਣੀ ਹੋਈ ਹੈ ਕਿ ਘਰੇਲੂ ਇਲਾਜ ਦੇ ਤੌਰ ਦੇ ਉੱਤੇ ਅਸੀਂ ਉਸ ਨੂੰ ਵਰਤ ਸਕਦੇ ਹਾਂ। ਕਿ ਜਦੋਂ ਦਸਤ ਲੱਗੇ ਆ ਤਾਂ ਅਗਰ ORS ਦਾ ਪਾਣੀ ਘੋਲ ਬਣਾ ਕੇ ਦੇ ਰਹੇ ਹਾਂ ਤਾਂ ਉਹਦੇ ਨਾਲ ਜਿਹੜੇ ਸਰੀਰ ਦੇ ਵਿੱਚ ਤੱਤ ਚਾਹੀਦੇ ਨੇ, ਸੋਡੀਅਮ ਹੈ, ਪੋਟਾਸ਼ੀਅਮ ਹੈ, ਉਹ ਪੂਰੇ ਹੋ ਜਾਂਦੇ ਹੈ। ਨਹੀਂ ਤਾਂ ਉਹਨਾਂ ਦੀ ਘਾਟ ਦੇ ਕਾਰਨ, ਪੋਟਾਸ਼ੀਅਮ ਦੀ ਡੈਫੀਸ਼ੀਐਂਸੀ ਦੇ ਕਾਰਨ ਜਾਂ ਦਿਲ ਦੇ ਉੱਪਰ ਅਸਰ ਪੈਂਦਾ ਹੈ, ਜਦੋਂ ਦਿਲ ਦੀ ਧੜਕਣ ਵੱਧ ਜਾਂਦੀ ਹੈ, ਸੋ ਉਸ ਕੇਸ ਦੇ ਵਿੱਚ ਉਹ ਮੌਤ ਦਾ ਕਾਰਨ ਬਣਦਾ ਹੈ। ਸੋ ਅਜਿਹੇ ਚੀਜ਼ਾਂ ਨੂੰ ਰੋਕਣ ਦੇ ਲਈ ਜਿਹੜਾ ORS ਹੈ, ਬਹੁਤ ਹੀ ਕਾਰਗਰ ਉਪਾਅ ਹੈਗਾ ਕਿ ਜਿਹੜਾ ਕਿ ਬੈਲੈਂਸ ਬਣਾ ਕੇ ਰੱਖਦਾ ਹੈ ਇਹ ਤੱਤਾਂ ਦੀ, ਸੋਡੀਅਮ, ਪੋਟਾਸ਼ੀਅਮ, ਇਲੈਕਟ੍ਰੋਲਾਈਟਸ ਦਾ ਬੈਲੈਂਸ ਬਣਾ ਕੇ ਰੱਖਦਾ ਹੈ। ਤੇ ਇਹ ਚੀਜ਼ ਜ਼ਰੂਰ ਦਾ ਧਿਆਨ ਰੱਖੋ। ਜਿਨ੍ਹਾਂ ਦੇ ਘਰ ਛੋਟੇ ਬੱਚੇ ਹੈ, ਉਹਨਾਂ ਨੂੰ ਅਸੀਂ ਖਾਸ ਘਰਾਂ 'ਚ ਵੰਡ ਕੇ ਵੀ ਆਉਂਦੇ ਹਾਂ। ਇਸ ਜੁਲਾਈ ਮਹੀਨੇ ਦੇ ਵਿੱਚ ਪਹਿਲੇ ਹਫਤੇ ਦੇ ਵਿੱਚ ਹੀ ਅਸੀਂ ਕੀਤਾ ਕਿ ਇੱਕ ਡਾਇਰੀਆ ਰੋਕੂ ਸਪਤਾਹ ਮਨਾਉਂਦੇ ਹਾਂ, ਸਟਾਪ ਡਾਇਰੀਆ ਕੈਂਪੇਨ ਜਿਹਨੂੰ ਅਸੀਂ ਕਹਿੰਦੇ ਹਾਂ, ਕਿ ਉਸ ਕੈਂਪੇਨ ਦੇ ਅਧੀਨ ਅਸੀਂ ਹਰ ਘਰ 'ਚ ਜਾ ਕੇ ਸਾਡੀ ANM ਤੇ ਆਸ਼ਾ 5 ਸਾਲ ਤੋਂ ਛੋਟੇ ਬੱਚੇ ਜਿਨ੍ਹਾਂ ਦੇ ਘਰ 'ਚ ਹੈਗੇ ਨੇ, ਉਹਨਾਂ ਨੂੰ ਦੋ ਦੋ ਪੈਕੇਟ ORS ਦੇ ਘਰਾਂ 'ਚ ਦੇ ਕੇ ਆਏ ਨੇ। ਅਦਰਵਾਈਜ਼ ਵੀ ਤੁਸੀਂ ਘਰ 'ਚ ਰੱਖੋ, ਜਦੋਂ ਵੀ ਕਿਸੇ ਨੂੰ ਡਾਇਰੀਆ ਦੀ ਸ਼ਿਕਾਇਤ ਹੋਵੇ ਤਾਂ ਇਹ ਜ਼ਰੂਰ ਲਓ। ਅਗਰ ਨਾਲ ਉਲਟੀਆਂ ਆਉਣ ਲੱਗ ਗਈਆਂ, ਫਿਰ ਘਰ 'ਚ ਨਾ ਰੁਕੋ, ਕਿਉਂਕਿ ਉਸ ਦੌਰਾਨ ਅਸੀਂ ਮੂੰਹ ਰਾਹੀਂ ਪਾਣੀ ਦੇ ਨਹੀਂ ਪਾ ਰਹੇ, ਕਿਉਂਕਿ ਜਿਵੇਂ ਮੂੰਹ ਰਾਹੀਂ ਬੱਚਾ ਪੀ ਰਿਹਾ ਹੈ, ਤਾਂ ਉਹ ਨਾਲ ਨਾਲ ਉਲਟੀ ਆ ਰਹੀ ਹੈ, ਤਾਂ ਉਸ ਕੇਸ ਦੇ ਵਿੱਚ ਉਸ ਨੂੰ ਡ੍ਰਿਪ ਲਗਾ ਕੇ ਇਲਾਜ ਕਰਨ ਦੀ ਲੋੜ ਹੁੰਦੀ ਹੈ। ਸੋ ਉਸ ਟਾਈਮ ਆਪਣਾ ਹਸਪਤਾਲ ਵਿੱਚ ਲੈ ਕੇ ਆਓ, ਆਪਣੇ ਨਜ਼ਦੀਕੀ ਸਿਹਤ ਕੇਂਦਰ 'ਚ ਜ਼ਰੂਰ ਡਾਕਟਰ ਨਾਲ ਸਲਾਹ ਲਓ। ਦਵਾਈ ਦੇ ਕੇ ਜਾਂ ਡ੍ਰਿਪ ਲਗਾ ਕੇ ਉਸ ਨੂੰ ਮਰੀਜ਼ ਨੂੰ ਸੰਭਾਲਿਆ ਜਾ ਸਕਦਾ ਹੈ ਤੇ ਪਾਣੀ ਦੀ ਘਾਟ ਤੋਂ ਬਚਾ ਕੇ ਗੰਭੀਰ ਜਿਹੜੀ ਸਥਿਤੀ ਹੈ ਉਸ ਤੋਂ ਬਚਾਇਆ ਜਾ ਸਕਦਾ ਹੈ।
ਡਾਕਟਰ ਸਾਹਿਬ, ਜਿਸ ਤਰ੍ਹਾਂ ਗੱਲ ਕੀਤੀ ਹੈ ਤੁਸੀਂ, ਡਾਇਰੀਆ ਦੀ ਗੱਲ ਕੀਤੀ ਹੈ, ਅਕਸਰ ਹੀ ਆਪਾਂ ਜੇਕਰ ਪਿਛਲੀਆਂ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਡਾਇਰੀਆ ਉਹ ਪੋਸ਼ ਇਲਾਕਿਆਂ ਦੇ ਵਿੱਚ ਬਹੁਤ ਘੱਟ ਜਿਹੜਾ ਕੇਸ ਸਾਹਮਣੇ ਆਉਂਦੇ ਨੇ। ਇਹ ਜ਼ਿਆਦਾਤਰ ਉਹ ਇਲਾਕਿਆਂ ਦੇ ਵਿੱਚ ਆਉਂਦੇ ਨੇ ਜਿਹੜੇ ਲੋ ਲੈਵਲ ਦੇ ਏਰੀਏ ਨੇ। ਕੀ ਉਹਨਾਂ ਨੂੰ ਜਿਹੜਾ ਸਮਝ ਨਹੀਂ ਹੁੰਦੀ ਜਾਂ ਫਿਰ ਆਪਣਾ ਸਿਹਤ ਵਿਭਾਗ ਆ ਉਹ ਜਾਣਕਾਰੀ ਦੇਣ ਦੇ ਵਿੱਚ ਪੂਰਾ ਜਿਹੜਾ ਸਹਾਈ ਨਹੀਂ ਹੁੰਦਾ ਵੀ ਕਾਰਨ ਕੀ ਸਮਝਦੇ ਉਸ ਦੇ?
ਦੇਖੋ, ਕਾਰਨ ਬੁਨਿਆਦੀ ਨੇ ਇਨਫਰਾਸਟ੍ਰਕਚਰ ਦੇ, ਕਿਉਂਕਿ ਜਿਹੜੇ ਪੋਸ਼ ਇਲਾਕੇ ਨੇ ਉਹ ਜ਼ਿਆਦਾਤਰ ਪਾਣੀ ਦੀ ਪਾਈਪ ਵਾਲੀ ਸਪਲਾਈ ਇਸਤੇਮਾਲ ਕਰ ਹੀ ਨਹੀਂ ਰਹੇ। ਉਹਨਾਂ ਨੇ ਜ਼ਿਆਦਾਤਰ ਆਪਣੇ ਸਮਰਸੀਬਲ ਲਗਾਏ ਨੇ ਜਾਂ ਫਿਲਟਰ ਲਗਾਏ ਹੋਏ ਨੇ। ਜਿਹੜੇ ਕਰ ਵੀ ਰਹੇ ਨੇ ਪਾਣੀ ਸਪਲਾਈ ਲਾਈਨ, ਉਹ ਫਿਲਟਰ ਤੋਂ ਬਾਅਦ ਕਰ ਰਹੇ ਨੇ ਤੇ ਉਹਨਾਂ ਦੇ ਵਿੱਚ ਸਮਝ ਦਾ ਲੈਵਲ ਵੀ ਅੱਛਾ ਹੈ ਤੇ ਅਗਰ ਕੋਈ ਅਜਿਹੇ ਲੱਛਣ ਆਉਣ ਤਾਂ ਛੇਤੀ ਛੇਤੀ ਡਾਕਟਰ ਕੋਲ ਵੀ ਪਹੁੰਚ ਜਾਂਦੇ ਨੇ, ਇਲਾਜ ਕਰਾ ਲੈਂਦੇ ਨੇ। ਹੁਣ ਜਿਹੜੇ ਗਰੀਬ ਤਬਕੇ ਦੇ ਇਲਾਕੇ ਹੈਗੇ ਨੇ, ਉਹਨਾਂ 'ਚ ਡਿਪੈਂਡੈਂਸੀ ਹੈਗੀ ਹੈ ਕਿ ਉਹਨਾਂ ਨੇ ਸਭ ਨੇ ਇਹ ਪਾਣੀ ਦੀ ਸਪਲਾਈ ਲਾਈਨ ਤੇ ਡਿਪੈਂਡੈਂਟ ਨੇ। ਦੂਸਰੀ ਗੱਲ ਹੈ ਕਿ ਉਹਨਾਂ ਇਲਾਕਿਆਂ ਦੇ ਵਿੱਚ ਸਾਫ਼ ਸਫਾਈ ਦਾ ਵੀ ਧਿਆਨ ਨਹੀਂ ਹੈ ਤੇ ਲੋਕਾਂ ਨੇ ਉੱਥੇ ਜ਼ਿਆਦਾਤਰ ਦੇਖਿਆ ਕਿ ਇਲੀਗਲ ਕਨੈਕਸ਼ਨ ਜੋੜ ਲਏ, ਕਿ ਕਨੈਕਸ਼ਨ ਲੈਣ ਦੀ ਬਜਾਏ ਜਿਹੜਾ ਸਰਕਾਰੀ ਤੌਰ ਤੇ ਫੀਸ ਭਰ ਕੇ, ਪ੍ਰੋਸੈਸ ਕਰਕੇ ਜਿਹੜੇ ਕਨੈਕਸ਼ਨ ਲੈਣਾ ਹੈ, ਜਿਹੜਾ ਤਰੀਕੇ ਨਾਲ ਲੈਣਾ ਹੈ, ਉਹ ਲੋਕਲ ਪਲੰਬਰ ਬੁਲਾ ਕੇ ਗਲੀ ਦੇ ਵਿੱਚੋਂ ਪਾਈਪ ਪੁੱਟ ਕੇ ਉਦੋਂ ਕਨੈਕਸ਼ਨ ਲੈ ਕੇ ਆਪਣਾ ਟੂਟੀ ਰਾਹੀਂ ਜੋੜ ਕੇ ਤੇ ਪਲਾਸਟਿਕ ਦੇ ਪਾਈਪਾਂ ਨਾਲ ਜੋੜ ਦਿੱਤਾ।
ਪਲਾਸਟਿਕ ਦਾ ਪਾਈਪ ਗਰਮੀ ਸਰਦੀ ਦੇ ਵਿੱਚ ਫੁਲਾਵਟ ਆ ਜਾਂਦੀ ਹੈ ਤੇ ਉਹ ਸਿਕੁੜ ਵੀ ਜਾਂਦਾ ਹੈ ਤੇ ਖੁੱਲ੍ਹਾ ਵੀ ਹੋ ਜਾਂਦਾ ਹੈ। ਤੇ ਇਸ ਦੌਰਾਨ ਜਦੋਂ ਬਾਰਿਸ਼ਾਂ ਦੇ ਵਿੱਚ ਓਵਰਫਲੋ ਹੁੰਦਾ, ਨਾਲੀ ਦਾ ਪਾਣੀ ਬਾਹਰ ਆ ਜਾਂਦਾ, ਤਾਂ ਉਹ ਟੁੱਲੂ ਪੰਪ ਰਾਹੀਂ ਉਹ ਖਿੱਚਿਆ ਜਾਂਦਾ ਵਿੱਚ। ਸੋ ਇਹ ਦੇਖਣ ਨੂੰ ਮਿਲਦਾ ਹੈ ਕਿ ਇਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਜਿੱਥੇ ਵੀ ਪ੍ਰੋਬਲਮ ਆਈ ਹੈ, ਉੱਥੇ ਟੁੱਲੂ ਪੰਪ ਲਗਾ ਕੇ ਜਿਹੜੇ ਅਸੀਂ ਕਹਿੰਦੇ ਹਾਂ ਕਿ ਉਹਨੂੰ ਪ੍ਰੈਸ਼ਰ ਨਾਲ ਖਿੱਚਣ ਦੀ ਕੋਸ਼ਿਸ਼ ਕਰਦੇ ਜਦੋਂ ਸਪਲਾਈ 'ਚ ਪਾਣੀ ਘੱਟ ਆ ਰਿਹਾ ਹੋਵੇ। ਉਸ ਦੌਰਾਨ ਕੀ ਹੁੰਦਾ ਹੈ ਕਿ ਜਿਹੜਾ ਜਿੱਥੇ ਬ੍ਰੇਕ ਆਏਗਾ ਉਸ ਸਪਲਾਈ ਲਾਈਨ ਦੇ ਵਿੱਚ, ਜਿੱਥੇ ਪਾਈਪ ਦੇ ਵਿੱਚ ਲੀਕੇਜ ਹੋਏਗੀ ਛੋਟੀ, ਉਹ ਆਸ-ਪਾਸ ਦਾ ਗੰਦਲਾ ਪਾਣੀ ਖਿੱਚ ਲਏਗਾ ਉਹਦੇ ਵਿੱਚ। ਇਸ ਕਾਰਨ ਉਸ ਪਾਈਪ ਤੇ ਜਿੰਨੇ ਵੀ ਅੱਗੇ ਘਰਾਂ 'ਚ ਜਾਏਗੀ, ਉਹ ਸਾਰੇ ਘਰਾਂ 'ਚ ਇਨਫੈਕਸ਼ਨ ਫੈਲੇਗੀ। ਸੋ ਅਜਿਹਾ ਕਰਨ ਤੋਂ ਰੋਕਣਾ ਚਾਹੀਦਾ ਹੈ। ਪਬਲਿਕ ਨੂੰ ਵੀ ਸਮਝਦਾਰੀ ਦਿਖਾਣੀ ਚਾਹੀਦੀ ਹੈ ਕਿ ਜਦੋਂ ਇਲੀਗਲ ਕਨੈਕਸ਼ਨ ਕਰਾਉਂਦੇ ਹਾਂ ਤਾਂ ਕਿਧਰੇ ਨਾ ਕਿਧਰੇ ਆਪਣੇ ਵੀ ਨੁਕਸਾਨ ਹੁੰਦਾ ਹੈ ਤੇ ਹੋਰਾਂ ਦਾ ਵੀ ਨੁਕਸਾਨ ਨਾਲ ਅਸੀਂ ਕਰ ਬੈਠਦੇ ਹਾਂ। ਸੋ ਤਰੀਕੇ ਨਾਲ ਕਨੈਕਸ਼ਨ ਲਏ ਜਾਣ, ਸਪਲਾਈ ਲਾਈਨ ਮੇਨਟੇਨ ਕੀਤੀ ਜਾਵੇ। ਕਾਰਪੋਰੇਸ਼ਨ ਨੂੰ ਵੀ ਕਿਹਾ ਜਾਂਦਾ ਹੈ ਕਿ ਉਹ ਆਪਣੇ ਲਾਈਨ ਦੀ ਸਾਫ਼ ਸਫਾਈ ਮੇਨਟੇਨ ਰੱਖਣ। ਜਿੱਥੇ ਵੀ ਸ਼ਿਕਾਇਤ ਆਵੇ ਤੇ ਲੋਕਾਂ ਨੂੰ ਇੱਕ ਸਾਧਨ ਮਿਲੇ ਕਿ ਉਹ ਜਲਦ ਸ਼ਿਕਾਇਤ ਕਰ ਸਕਣ, ਜਿੱਥੇ ਉਹ ਇੱਕ ਹੈਲਪਲਾਈਨ ਨੰਬਰ ਇੱਕ ਦਿੱਤਾ ਜਾ ਸਕੇ ਤਾਂ ਕਿ ਛੇਤੀ ਸੂਚਨਾ ਹੋ ਕੇ ਅਜਿਹੇ ਆਊਟਬ੍ਰੇਕ ਤੋਂ ਬਚਿਆ ਜਾ ਸਕੇ।
ਜੀ ਡਾਕਟਰ ਸਾਹਿਬ, ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਗਰਮੀ ਦਾ ਮੌਸਮ ਵੀ ਹੈ ਜਿਹੜਾ, ਗਰਮੀ ਵੀ ਬਹੁਤ ਪੈ ਰਹੀ ਹੈ, ਕਿਉਂਕਿ ਜਦੋਂ ਗਰਮੀ ਦੇ ਨਾਲ ਬਰਸਾਤ ਆਉਂਦੀ ਹੈ, ਬਰਸਾਤਾਂ ਦਾ ਮੌਸਮ ਸ਼ੁਰੂ ਹੋ ਜਾਂਦਾ ਹੈ, ਤਾਂ ਕੀੜੇ ਮਕੌੜੇ ਮੱਛਰ ਵੀ ਜਿਹੜਾ ਪੈਦਾ ਹੁੰਦੇ ਨੇ, ਉਸ ਦੇ ਨਾਲ ਜਿਹੜਾ ਡੇਂਗੂ ਦਾ ਵੀ ਜਿਹੜਾ ਪ੍ਰਕੋਪ ਹੈ ਉਹ ਲਗਾਤਾਰ ਵੱਧਦਾ ਹੈ। ਉਸ ਦੇ ਬਚਾਅ ਦੇ ਲਈ ਸਿਹਤ ਵਿਭਾਗ ਵੱਲੋਂ ਕੀ ਕਦਮ ਚੁੱਕੇ ਜਾ ਰਹੇ ਨੇ?
ਦੇਖੋ, ਹਰ ਸਾਲ ਆਪਾਂ ਦੇਖਦੇ ਹਾਂ ਕਿ ਸਾਡੇ ਇਲਾਕੇ ਦੇ ਵਿੱਚ ਜਿਹੜਾ ਮੌਨਸੂਨ ਹੈ ਉਹ ਉੱਤਰੀ ਭਾਰਤ 'ਚ ਬਾਅਦ 'ਚ ਆਉਂਦਾ ਹੈ। ਪਹਿਲਾਂ ਮੱਧ ਭਾਰਤ ਤੇ ਸਾਊਥ ਦੱਖਣੀ ਭਾਰਤ 'ਚ ਹੋ ਕੇ ਇਸ ਤੋਂ ਬਾਅਦ ਮਹੀਨੇ ਬਾਅਦ ਬਾਰਿਸ਼ ਇੱਥੇ ਆਪਣੀ ਆਉਂਦੀ ਹੈ। ਸਾਡੇ ਇੱਥੇ ਜਿਵੇਂ ਟ੍ਰੈਂਡ ਫੋਲੋ ਕਰਦੇ ਕਿ ਪਿਛਲੇ ਸਾਲਾਂ ਦੇਖਦੇ ਆ ਰਹੇ ਕਿ ਜੁਲਾਈ ਮਹੀਨੇ ਤੋਂ ਬਾਅਦ ਡੇਂਗੂ ਦੇ ਕੇਸ ਆਉਣੇ ਸ਼ੁਰੂ ਹੋ ਜਾਂਦੇ ਨੇ ਬਾਰਿਸ਼ਾਂ ਤੋਂ ਬਾਅਦ, ਕਿਉਂਕਿ ਪਾਣੀ ਦੀ ਖੜੋਤ ਬਾਹਰ ਦੇਖਣ ਨੂੰ ਮਿਲਦੀ ਹੈ। ਸੋ ਮੱਛਰਾਂ ਦੀ ਤਾਦਾਦ ਵੱਧਦੀ ਹੈ। ਉਹਦੇ 'ਚ ਜਿਹੜਾ ਏਡੀਜ਼ ਮੱਛਰ ਜਿਹੜਾ ਇਹ ਕਰਦਾ ਹੈ, ਇਹ ਇਕੱਲਾ ਡੇਂਗੂ ਹੀ ਨਹੀਂ ਕਰਦਾ, ਚਿਕਨਗੁਨੀਆ ਵੀ ਕਰਦਾ, ਜ਼ੀਕਾ ਵਾਇਰਸ ਵੀ ਫੈਲਾਉਂਦਾ। ਤਿੰਨ ਤਿੰਨ ਵਾਇਰਸ ਇੱਕੋ ਹੀ ਮੱਛਰ ਫੈਲਾ ਰਿਹਾ। ਤੇ ਜੇ ਇਹ ਵਾਲਾ ਜਿਹੜਾ ਮੱਛਰ ਹੈ ਏਡੀਜ਼ ਮੱਛਰ, ਜੇ ਇਸ ਨੂੰ ਰੋਕ ਲਈਏ ਤਾਂ ਸਾਰੇ ਬੁਖਾਰਾਂ ਤੋਂ ਨਿਜਾਤ ਪਾ ਸਕਦੇ ਹਾਂ। ਤੇ ਔਰ ਖਾਸੀਅਤ ਇਹ ਹੈ ਕਿ ਇਹ ਘਰਾਂ ਦੇ ਆਸ-ਪਾਸ ਹੀ ਹੋ ਰਿਹਾ, ਇਹ ਤੁਹਾਡੇ ਘਰਾਂ ਦੇ ਵਿੱਚ ਬੈਠਾ ਹੈ, ਤਾਂ ਕਿਉਂਕਿ ਇਹਦਾ ਉੱਡਣ ਦੀ ਜਿਹੜੀ ਕੁਦਰਤੀ ਸੀਮਾ ਹੈ ਉਹੀ ਵੱਧ ਤੋਂ ਵੱਧ 400 ਮੀਟਰ ਦੀ ਹੈ। ਆਮ ਤੌਰ ਤੇ 200 ਮੀਟਰ ਤੋਂ ਦੂਰ ਨਹੀਂ ਜਾਂਦਾ। ਉਹਦੇ ਵਿੱਚ ਦੌਰਾਨ ਹੀ ਆਪਣਾ ਕੋਈ ਸਰੋਤ ਲੱਭ ਲੈਂਦਾ, ਪਾਣੀ ਦੇ ਖੜੋਤ ਲੱਭ ਲੈਂਦਾ, ਜਿੱਥੇ ਅੰਡੇ ਦਿੰਦਾ, ਉੱਥੇ ਪੈਦਾ ਕਰਦਾ, ਹੋਰ ਮੱਛਰ ਪੈਦਾ ਕਰਦਾ। ਸੋ ਇਹਦੀ ਜਿਹੜੀ ਆਪਾਂ ਜੇਕਰ ਇਹਦੇ ਬਿਹੇਵੀਅਰ ਨੂੰ ਸਮਝੀਏ ਕੁਦਰਤੀ ਤੌਰ ਤੇ, ਤਾਂ ਇਹ ਸਰੋਤ ਤੁਹਾਡੇ ਘਰਾਂ ਦੇ ਵਿੱਚ ਹੀ ਮਿਲਦੇ ਆ ਇਹਨੂੰ, ਜਿਵੇਂ ਕੂਲਰਾਂ ਦੇ ਵਿੱਚ ਖੜਾ ਪਾਣੀ, ਜਿਵੇਂ ਗਮਲਿਆਂ ਦੀ ਟਰੇ ਦੇ ਵਿੱਚ ਰੁਕਿਆ ਹੋਇਆ ਪਾਣੀ, ਕੋਈ ਕਬਾੜ ਸਮਾਨ ਛੱਤਾਂ 'ਤੇ ਪਿਆ, ਖੁੱਲ੍ਹੇ 'ਚ ਪਿਆ, ਵਿਹੜੇ 'ਚ ਪਿਆ, ਕਿਸੇ ਬੇਧਿਆਨੀ ਆਪਾਂ ਛੱਡਿਆ ਹੋਇਆ ਬਾਹਰ, ਉਹਦੇ 'ਚ ਜਦੋਂ ਮੀਂਹ ਦਾ ਪਾਣੀ ਆਇਆ, ਬਾਰਿਸ਼ ਹੋਈ ਤਾਂ ਉਹ ਇਕੱਠਾ ਹੋ ਗਿਆ, ਉਸ ਨੂੰ ਆਪਾਂ ਖਾਲੀ ਨਹੀਂ ਕੀਤਾ, ਉਹ ਰੁਕਿਆ ਰਿਹਾ, ਹਫ਼ਤਾ ਪਿਆ ਰਿਹਾ ਤੇ ਉਹਨੇ ਅੰਡੇ ਦੇ ਕੇ ਆਪਣੇ ਹੋਰ ਮੱਛਰ ਤਿਆਰ ਕਰ ਦੇਣੇ ਆ। ਸੋ ਅਜਿਹੀਆਂ ਥਾਵਾਂ ਬਹੁਤ ਜ਼ਿਆਦਾ ਮਿਲਦੀਆਂ ਨੇ। ਹੁਣ ਤੱਕ ਜਿਹੜਾ ਸਾਡਾ ਘਰਾਂ ਘਰਾਂ 'ਚ ਲਾਰਵਾ ਡਿਟੈਕਸ਼ਨ ਦਾ ਕੈਂਪੇਨ ਚੱਲ ਰਿਹਾ, ਉਹਦੇ ਵਿੱਚ ਸਾਡੇ ਕੋਲ 3,88,000 ਦੇ ਕਰੀਬ ਕਵਰ ਕਰ ਚੁੱਕੇ ਹਾਂ ਆਪਣੇ ਜ਼ਿਲ੍ਹੇ ਦੇ ਵਿੱਚ। ਇਹ ਪੰਜਾਬ ਭਰ ਦੇ ਵਿੱਚ ਚੱਲ ਰਿਹਾ। ਪੰਜਾਬ ਦੇ ਵਿੱਚ ਤਕਰੀਬਨ 200 ਤੋਂ ਵੱਧ ਕੇਸ ਆ ਚੁੱਕੇ ਨੇ। ਸਾਡੇ ਪਟਿਆਲੇ ਜ਼ਿਲ੍ਹੇ 'ਚ ਕੱਲ੍ਹ ਦੂਸਰਾ ਕੇਸ ਪਾਇਆ ਗਿਆ ਡੇਂਗੂ ਦਾ। ਸੋ ਉਹਨਾਂ ਇਲਾਕਿਆਂ ਦੇ ਵਿੱਚ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ। ਲੋਕਾਂ ਨੂੰ ਅਵੇਅਰ ਕਰਨ ਦੀ ਕੋਸ਼ਿਸ਼ ਜਿਹੜੀ ਕਰ ਰਹੇ ਸੀ, ਜਿਹੜੀ ਹਾਊਸ ਟੂ ਹਾਊਸ ਕੈਂਪੇਨ ਜਾ ਕੇ, ਉਹ ਅਸੀਂ ਅਪ੍ਰੈਲ ਮਹੀਨੇ ਤੋਂ ਹੀ ਸ਼ੁਰੂ ਕਰਤੀ ਸੀ। ਸਾਨੂੰ 2-3 ਮਹੀਨੇ ਪਿਛਲੇ ਹੋ ਗਏ, ਜਿਸ ਦੌਰਾਨ ਸਾਡੇ ਘਰਾਂ ਘਰਾਂ 'ਚ ਜਾ ਕੇ ਆਪਣਾ ਗਤੀਵਿਧੀਆਂ ਕਰਦੇ ਆ ਰਹੇ ਹਾਂ। ਤੇ ਇਸ ਤੋਂ ਬਾਅਦ ਜਿਹੜਾ ਲੋਕਲ ਬਾਡੀਜ਼ ਦਾ ਰੋਲ ਆਉਂਦਾ ਹੈ ਕਿ ਜਿਹੜੇ ਅਰਬਨ ਲੋਕਲ ਬਾਡੀਜ਼ ਨੇ, ਜਿਵੇਂ ਕਮੇਟੀਆਂ ਨੇ, ਆਵੇਂ ਕਾਰਪੋਰੇਸ਼ਨ ਹੈ ਪਟਿਆਲਾ ਸ਼ਹਿਰ 'ਚ ਜਾਂ ਫਿਰ ਹੋਰ ਜ਼ਿਲ੍ਹਿਆਂ ਦੇ ਵੀ ਵੱਡੀਆਂ ਨਗਰ ਨਿਗਮ ਨੇ, ਉਹਨਾਂ ਨੇ ਫੌਗਿੰਗ ਕਰਨੀ ਹੁੰਦੀ ਹੈ ਤੇ ਜਿਹੜੇ ਖੜੇ ਪਾਣੀ ਦੀ ਖੜੋਤ ਹੈ ਉਹ ਹਟਾਣੀ ਹੁੰਦੀ ਹੈ। ਸੋ ਜਿੱਥੇ ਪਾਣੀ ਦੀ ਨਿਕਾਸੀ ਹੋ ਸਕੇ ਉਹ ਪਾਣੀ ਦੀ ਨਿਕਾਸੀ ਕਰਦੇ ਆ, ਅਦਰਵਾਈਜ਼ ਉਹਦੇ ਵਿੱਚ ਲਾਰਵੀਸਾਈਡ ਦਵਾਈ ਪਾਉਣ ਦੀ ਛਿੜਕਾਅ ਕਰਦੇ ਆ ਤਾਂ ਕਿ ਉੱਥੇ ਮੱਛਰ ਦੀ ਸ਼ਿਕਾਇਤ ਨਾ ਹੋਵੇ। ਸੋ ਪਬਲਿਕ ਨੂੰ ਚਾਹੀਦਾ ਜਿੱਥੇ ਜਿੱਥੇ ਅਜਿਹੀ ਸ਼ਿਕਾਇਤ ਆ ਰਹੀ ਹੈ, ਆਪਣੀ ਲੋਕਲ ਕਮੇਟੀ, ਨਗਰ ਨਿਗਮ ਨੂੰ ਸੰਪਰਕ ਕਰਕੇ ਅਜਿਹਾ ਹੱਲ ਕਰਵਾਓ ਔਰ ਘਰਾਂ ਦਾ ਆਪ ਜ਼ਿੰਮੇਵਾਰ ਬਣੋ। ਆਪਣੇ ਘਰਾਂ ਦੇ ਵਿੱਚ ਕੋਈ ਪਾਣੀ ਦੀ ਖੜੋਤ ਨਾ ਹੋਣ ਦਿਓ ਤਾਂ ਕਿ ਅਜਿਹਾ ਮੱਛਰ ਪੈਦਾ ਨਾ ਹੋਵੇ ਤੇ ਨਾ ਹੀ ਆਪਾਂ ਨੂੰ ਬਿਮਾਰ ਕਰੇ।
ਇੱਕ ਸਰ ਹੋਰ, ਜਿਸ ਤਰ੍ਹਾਂ ਗਰਮੀ ਦੀ ਗੱਲ ਕੀਤੀ ਜਾਵੇ, ਬੇਸ਼ੱਕ ਸਿਹਤ ਵਿਭਾਗ ਵੱਲੋਂ ਐਡਵਾਈਜ਼ਰੀ ਵੀ ਜਾਰੀ ਕੀਤੀ ਜਾਂਦੀ ਹੈ, ਹੁਣ ਗਰਮੀ ਬਹੁਤ ਜ਼ਿਆਦਾ ਹੈ, ਕਿਉਂਕਿ ਗਰਮੀ ਦੇ ਵਿੱਚ ਆਦਤ ਲਈ ਲੋਕ ਲੱਸੀ ਤੇ ਹੋਰ ਜਿਹੜਾ ਆਪਾਂ ਕਹਿ ਸਕਦੇ ਲਿਕੁਇਡ ਦਾ ਇਸਤੇਮਾਲ ਕਰਦੇ ਨੇ, ਤੇ ਖਾਸ ਤੌਰ ਤੇ ਕਿਹੜੇ ਵਰਗ ਦੇ, ਕਿੰਨੇ ਉਮਰ ਦੇ ਲੋਕਾਂ ਨੂੰ ਜਿਹੜਾ ਖਾਸ ਤੌਰ ਤੇ ਗਰਮੀ ਦਾ ਧਿਆਨ ਰੱਖਣਾ ਚਾਹੀਦਾ ਹੈ? ਇਹਨਾਂ ਦੇ ਵਿੱਚੋਂ ਕੋਈ ਖਾਸ ਬੱਚੇ ਨੇ ਜਾਂ ਬਜ਼ੁਰਗ ਨੇ, ਉਹ ਕਿਹੜੇ ਲੋਕ ਨੇ ਜਿਨ੍ਹਾਂ ਨੂੰ ਇਸ ਗਰਮੀ ਤੋਂ ਬਾਹਰ ਨਹੀਂ ਜਾਣਾ ਚਾਹੀਦਾ ਜਾਂ ਫਿਰ ਇਸ ਕੱਪੜੇ ਦਾ ਜਿਹੜਾ ਇਸਤੇਮਾਲ ਕਰਨਾ ਚਾਹੀਦਾ ਵੀ ਇਸ ਬਿਮਾਰੀ ਤੋਂ ਬਚਾਇਆ ਜਾ ਸਕੇ?
ਦੇਖੋ, ਜਿੱਥੇ ਕੱਪੜੇ ਦੀ ਗੱਲ ਕਰੀਏ ਉੱਥੇ ਸੂਤੀ ਕੱਪੜਾ ਬੈਸਟ ਹੈ, ਕਾਟਨ ਦਾ ਫੈਬਰਿਕ ਜਿਹੜਾ ਕਿ ਹਵਾਦਾਰ ਹੋਵੇ ਤੇ ਖੁੱਲ੍ਹੇ ਕੱਪੜੇ ਹੋਣ, ਲੂਜ਼ ਕੱਪੜੇ ਹੋਣ, ਤੁਹਾਡੀ ਬਾਡੀ ਦੇ ਵਿੱਚੋਂ ਪਸੀਨਾ ਸੁੱਕਦਾ ਰਹੇ, ਹਵਾ ਦਾ ਵੇਗ ਬਣਿਆ ਰਹੇ, ਕਿਉਂਕਿ ਜਦੋਂ ਅਜਿਹਾ ਸਿਸਟਮ ਬੰਦ ਹੋਏਗਾ ਤਾਂ ਸਾਡੀ ਤਾਪਮਾਨ ਰੈਗੂਲੇਸ਼ਨ ਨਹੀਂ ਹੋ ਪਾਏਗੀ। ਦੂਸਰੀ ਚੀਜ਼ ਹੈ ਕਿ ਜਿਵੇਂ ਉਮਰ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਬੱਚਿਆਂ ਤੇ ਬਜ਼ੁਰਗਾਂ ਦਾ ਫਿਰ ਉਹੀ ਕਵਾਂਗੇ ਕਿ ਉਹਨਾਂ ਦੇ ਵਿੱਚ ਜਿਹੜੀ ਬਾਡੀ ਨੂੰ ਅਡਾਪਟ ਕਰਨ ਦੀ ਸ਼ਕਤੀ ਹੈ ਉਹ ਸੀਮਤ ਹੈ, ਤੇ ਜੇਕਰ ਬਜ਼ੁਰਗਾਂ ਦੇ ਵਿੱਚ ਖਾਸ ਤੌਰ ਤੇ ਧਿਆਨ ਰੱਖਣ ਦੀ ਲੋੜ ਪੈਂਦੀ ਹੈ ਕਿਉਂਕਿ ਨਾਲ ਜੁੜੀਆਂ ਬਿਮਾਰੀਆਂ ਵੀ ਨਾਲ ਹੁੰਦੀਆਂ ਨੇ, ਕਿਡਨੀ ਦੀ ਬਿਮਾਰੀ, ਦਿਲ ਦੀ ਬਿਮਾਰੀ ਜਿਹੜੇ ਜਾਂ ਸ਼ੂਗਰ ਦੇ ਪੇਸ਼ੈਂਟ ਜਿਹੜੇ ਅਜਿਹੇ ਪਹਿਲਾਂ ਤੋਂ ਹੀ ਪ੍ਰਭਾਵਿਤ ਮਰੀਜ਼ ਨੇ, ਉਹਨਾਂ ਦੇ ਵਿੱਚ ਅਜਿਹੇ ਅਗਰ ਕੋਈ ਤਾਪਮਾਨ ਸੰਬੰਧੀ ਉਹਨਾਂ ਨੂੰ ਹੀਟ ਸਟ੍ਰੋਕ ਦੀ ਸ਼ਿਕਾਇਤ ਆਵੇ, ਉਸ ਤੋਂ ਪਹਿਲਾਂ ਵੀ ਲੱਛਣ ਆਉਂਦੇ ਨੇ, ਜਿਵੇਂ ਹੀਟ ਐਗਜ਼ੌਸ਼ਨ ਜਿਹਨੂੰ ਕਹਿੰਦੇ ਆ ਕਿ ਥਕਾਨ ਮਹਿਸੂਸ ਹੋਣੀ, ਅਜਿਹਾ ਲੱਗਣਾ ਕਿ ਗਰਮੀ ਨਾਲ ਪ੍ਰਭਾਵਿਤ ਨਾ ਹੋ ਕੇ ਬਿਲਕੁਲ ਕੋਈ ਕੰਮ ਕਰਨ ਦਾ ਸਥਿਤੀ ਵਿੱਚ ਨਹੀਂ ਹੈ ਸਰੀਰ ਸਾਡਾ। ਉਸ ਤੋਂ ਅੱਗੇ ਪਹਿਲਾਂ ਵੀ ਗੱਲ ਕਰੀਏ ਤਾਂ ਲੱਤਾਂ ਦੇ ਵਿੱਚ, ਪਿੰਡਲੀਆਂ ਦੇ ਵਿੱਚ ਦਰਦ ਹੋਣੀ, ਉਸ 'ਚ ਮਰੋੜ ਪੈਣੇ, ਕ੍ਰੈਂਪਸ ਆਉਣੇ, ਅਜਿਹੇ ਲੱਛਣ ਆਉਣੇ ਸ਼ੁਰੂ ਹੋ ਜਾਂਦੇ। ਜੇ ਅਸੀਂ ਨੈਗਲੈਕਟ ਕਰਾਂਗੇ, ਇਹ ਲੱਛਣਾਂ ਦੇ ਵਿੱਚ ਧਿਆਨ ਨਹੀਂ ਦੇਵਾਂਗੇ, ਆਰਾਮ ਨਹੀਂ ਕਰਾਂਗੇ, ਫਿਰ ਵੀ ਮਜਬੂਰਨ ਕੋਈ ਕੰਮ ਲੱਗੇ ਰਵਾਂਗੇ, ਤਾਂ ਉਸ ਕੇਸ ਦੇ ਵਿੱਚ ਹੀਟ ਸਟ੍ਰੋਕ ਦੇ ਲੱਛਣ ਆਉਂਦੇ ਨੇ। ਇੱਕ ਹੋਰ ਖਾਸ ਪ੍ਰਭਾਵਿਤ ਹੋਣ ਵਾਲੇ ਜਿਹੜੀ ਪਾਪੂਲੇਸ਼ਨ ਹੈਗੀ ਹੈ ਉਹ ਬੈੱਡ ਰਿਡਨ, ਜਿਹੜੇ ਲੋਕ ਗਰਮੀ ਮਤਲਬ ਕਿਸੇ ਮਜਬੂਰੀ ਕਾਰਨ ਪੈਰਾਲਿਸਿਸ ਹੋ ਗਿਆ ਜਾਂ ਮਾਨਸਿਕ ਰੋਗੀ ਨੇ, ਉਹ ਆਪਣਾ ਆਪ ਧਿਆਨ ਨਹੀਂ ਰੱਖ ਸਕਦੇ, ਉਹਨਾਂ ਨੂੰ ਕੇਅਰ ਟੇਕਰ ਦੀ ਲੋੜ ਪੈਂਦੀ ਹੈ। ਉਹ ਅਜਿਹੀ ਗਰਮੀ ਦੇ ਵਿੱਚ ਖਾਸ ਧਿਆਨ ਰੱਖਣ ਦੀ ਲੋੜ ਹੈ ਉਹਨਾਂ ਨੂੰ, ਕਿਉਂਕਿ ਉਹਨਾਂ ਦੇ ਵਿੱਚ ਪਾਣੀ ਦੀ ਘਾਟ ਹੋ ਜਾਂਦੀ ਹੈ, ਆਪ ਉੱਠ ਕੇ ਪਾਣੀ ਨਹੀਂ ਪੀ ਪਾਉਂਦੇ, ਜਿਹੜਾ ਧਿਆਨ ਰੱਖ ਰਿਹਾ ਉਹਨੂੰ ਹੀ ਬਾਰ-ਬਾਰ ਦੇਣਾ ਪੈਂਦਾ, ਉਹਨੂੰ ਹੀ ਉਹਨਾਂ ਦੇ ਦੇਖਣਾ ਪੈਂਦਾ ਕਿ ਏਸੀ ਲੱਗਿਆ ਹੋਵੇ, ਪੱਖਾ ਲੱਗਿਆ ਹੋਵੇ, ਕੁਛ ਲੱਗਿਆ ਹੋਵੇ। ਸੋ ਇਹ ਅਜਿਹੇ ਮਰੀਜ਼ਾਂ ਦਾ ਖਾਸ ਧਿਆਨ ਰੱਖਣ ਦੀ ਲੋੜ ਹੈ ਇਸ ਤੇ।
ਇੱਕ ਸਰ, ਜਿਸ ਤਰ੍ਹਾਂ ਅਸੀਂ ਗੱਲ ਕੀਤੀ ਹੈ ਵੀ ਜੇਕਰ ਕਿਸੇ ਨੂੰ ਡਾਇਰੀਆ ਵਰਗੀਆਂ ਬਿਮਾਰੀ ਹੋ ਜਾਂਦੀ ਹੈ ਜਾਂ ਫਿਰ ਕੋਈ ਅਨੇਕਾਂ ਹੋਰ ਬਿਮਾਰੀਆਂ ਹੁੰਦੀਆਂ ਨੇ, ਕਿ ਸਰਕਾਰ ਦੇ ਪੱਧਰ ਤੇ ਕੀ ਪ੍ਰਬੰਧ ਨੇ? ਕਿ ਡਾਕਟਰਾਂ ਦੀ ਭਰਤੀ ਹੈ? ਕਿ ਡਾਕਟਰ ਉਹਨਾਂ ਦਾ ਇਲਾਜ ਕਰ ਸਕਦੇ ਨੇ? ਕੀ ਇੱਦਾਂ ਦਾ ਹੈ ਵੀ ਸਰਕਾਰੀ ਹਸਪਤਾਲ ਦੇ ਵਿੱਚ ਉਹਨਾਂ ਵਾਸਤੇ ਕੋਈ ਥਾਂ ਹੈ ਵੀ ਜਿਸ ਤਰ੍ਹਾਂ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਵੀ ਜਿਹੜਾ ਸਿਹਤ ਪ੍ਰਤੀ ਖਾਸ ਤੌਰ ਤੇ ਲੋਕਾਂ ਦਾ ਧਿਆਨ ਰੱਖਿਆ ਜਾਵੇਗਾ, ਕੀ ਪ੍ਰਬੰਧ ਨੇ?
ਦੇਖੋ, ਅਜਿਹੇ ਪੇਸ਼ੈਂਟਸ ਤਾਂ ਸਾਡੇ ਕੋਲ ਰੋਜ਼ਾਨਾ ਵੀ ਆਉਂਦੇ ਨੇ। ਇਹ ਕੋਈ ਅਜਿਹਾ ਚੀਜ਼ ਨਹੀਂ ਹੈ ਕਿ ਜਿਹੜੀ ਐਕਸੈਪਸ਼ਨਲ ਹੋ ਗਈ। ਆਊਟਬ੍ਰੇਕ ਹੋਣਾ ਇੱਕ ਪ੍ਰਭਾਵਿਤ ਕਰਦਾ ਹੈ ਕਿ ਵੱਡੀ ਸੰਖਿਆ ਸਾਡੇ ਕੋਲ ਇੱਕੋ ਇਲਾਕੇ ਚੋਂ ਕੇਸ ਆ ਰਹੇ ਨੇ। ਉੱਥੇ ਅਸੀਂ ਰੋਕਥਾਮ ਦੇ ਉਪਰਾਲੇ ਵੀ ਕਰਦੇ ਹਾਂ। ਸਿਹਤ ਵਿਭਾਗ ਉੱਥੇ ਪਹੁੰਚਦਾ, ਸੈਂਪਲ ਵੀ ਕਰਦਾ, ਸਰਵੇ ਵੀ ਕਰਦਾ, ਪਾਣੀ ਦੇ ਮਾਤਰਾ ਚੈੱਕ ਵੀ ਕਰਦਾ ਹੈ, ਸਟੂਲ ਟੈਸਟ ਕਰਦਾ ਤਾਂ ਕਿ ਪਛਾਣ ਹੋ ਸਕੇ ਕੋਲਰਾ ਹੈ ਕਿ ਕੋਈ ਹੋਰ ਬਿਮਾਰੀ ਹੈ। ਸੋ ਇਹ ਅਜਿਹੇ ਸਾਰੀ ਚੀਜ਼ਾਂ ਕੀਤੀਆਂ ਜਾਂਦੀਆਂ ਨੇ, ਨਾਲ ਦੇ ਨਾਲ ਇਲਾਜ ਦੇ ਪ੍ਰਬੰਧ ਵੀ ਕੀਤੇ ਜਾਂਦੇ ਹਨ ਸਾਡੇ ਕੋਲ। ਜਿਵੇਂ ਤੁਸੀਂ ਦੇਖਿਆ ਕਿ ਹੁਣ ਜਿਹੜੇ ਦੋ ਤਿੰਨ ਇਲਾਕਿਆਂ ਸਾਡੇ ਆਊਟਬ੍ਰੇਕ ਹੋਇਆ, ਤਾਂ ਅਸੀਂ ਆਪਣੇ ਜਿਹੜੇ ਨਾਲ ਜੁੜੇ ਸੰਸਥਾਵਾਂ ਜਿਹਦੇ ਵਿੱਚ ਇਲਾਜ ਲੋਕਾਂ ਨੂੰ ਲੈ ਕੇ ਗਏ ਉੱਥੋਂ ਐਂਬੂਲੈਂਸ ਰਾਹੀਂ। ਸੀਐਚਸੀ ਤ੍ਰਿਪੜੀ ਸਾਡੇ ਕੋਲ, ਰਜਿੰਦਰਾ ਹਸਪਤਾਲ ਹੈ, ਉਸ ਤੋਂ ਬਾਅਦ ਮਾਤਾ ਕੌਸ਼ੱਲਿਆ ਹਸਪਤਾਲ ਹੈ, ਇਹ ਤਿੰਨੋਂ ਹਸਪਤਾਲਾਂ ਦੇ ਮਰੀਜ਼ ਸਾਂਭੇ। ਸੋ ਇਲਾਜ ਦੇ ਪ੍ਰਬੰਧ ਹੈਗੇ ਆ ਸਾਡੇ ਕੋਲ। ਇਸੇ ਤਰ੍ਹਾਂ ਡੇਂਗੂ ਦੇ ਲਈ ਵੀ 88 ਬੈੱਡ ਜ਼ਿਲ੍ਹੇ 'ਚ ਰਾਖਵੇਂ ਰੱਖੇ ਗਏ ਹਨ, ਜਿਹੜੇ ਕਿ ਉਹਨਾਂ ਲਈ ਤਿਆਰ ਵੱਖਰੇ ਵਾਰਡ ਤਿਆਰ ਰੱਖੇ ਗਏ ਹਨ, ਜਿੱਥੇ ਨਾਲ ਨੈੱਟ ਵੀ ਲਗਾਈ ਜਾਂਦੀ ਹੈ ਤਾਂ ਕਿ ਮੱਛਰ ਜਿਹੜਾ ਪ੍ਰਭਾਵਿਤ ਮਰੀਜ਼ ਹੈ ਉਹਨੂੰ ਕੱਟ ਕੇ ਮੱਛਰ ਬਾਕੀਆਂ ਨੂੰ ਬਿਮਾਰ ਨਾ ਕਰੇ। ਸੋ ਅਜਿਹੇ ਉਹਨਾਂ ਦੇ ਇਲਾਜ ਸੰਬੰਧੀ ਜਿਹੜੇ ਸਪੋਰਟਿਵ ਟ੍ਰੀਟਮੈਂਟ ਚਾਹੀਦਾ ਹੈ, ਉਹਨਾਂ ਦੇ ਟੈਸਟਿੰਗ ਦੇ ਪ੍ਰਬੰਧ ਹਨ ਜਿਹੜੇ ਬਿਲਕੁਲ ਫ੍ਰੀ ਨੇ, ਤੇ ਜਿੰਨੇ ਮਰੀਜ਼ ਆਏ ਨੇ ਉਹਨਾਂ ਤੋਂ ਕਿਸੇ ਤਰ੍ਹਾਂ ਦਾ ਖਰਚਾ ਵੀ ਨਹੀਂ ਲਿਆ ਗਿਆ। ਇਹ ਜਿਹੜੇ ਤੁਸੀਂ ਪਿਛਲੇ ਆਪਣੇ ਮਹੀਨੇ ਦੌਰਾਨ ਚਾਰ ਥਾਵਾਂ ਤੇ ਆਊਟਬ੍ਰੇਕ ਹੋਇਆ, ਉਸ ਦੌਰਾਨ ਜਿੰਨੇ ਡਾਇਰੀਆ ਦੇ ਕੇਸਿਸ ਆਏ ਨੇ ਉਹਨਾਂ ਨੂੰ ਤੁਸੀਂ ਮਾਤਾ ਕੌਸ਼ੱਲਿਆ 'ਚ ਵੀ ਜਾ ਕੇ ਦੇਖਿਆ, ਮਿਲੇ ਵੀ ਹੋ, ਤ੍ਰਿਪੜੀ 'ਚ ਵੀ ਦੇਖਿਆ। ਸੋ ਕਿਸੇ ਤੋਂ ਕੋਈ ਇਲਾਜ ਸੰਬੰਧੀ ਖਰਚਾ ਵੀ ਨਹੀਂ ਹੋਇਆ ਤੇ ਨਾਲ ਦੇ ਨਾਲ ਉਹਨਾਂ ਨੂੰ ਸਾਰੇ ਸਹੂਲਤਾਂ ਦਿੱਤੀਆਂ ਗਈਆਂ ਹਨ ਕਿ ਜਿਹੜੇ ਉਹਨਾਂ ਨੂੰ ਜਿਸ ਤਰ੍ਹਾਂ ਦਾ ਵੀ ਇਲਾਜ ਚਾਹੀਦਾ ਸੀ। ਕੋਈ ਮੋਡਰੇਟ ਤੌਰ ਤੇ ਸੀਵੀਅਰ ਇਲਨੈਸ ਸੀ, ਕੋਈ ਬਹੁਤ ਗੰਭੀਰ ਮਰੀਜ਼ ਵੀ ਆਏ ਸੀ, ਬੱਚੇ ਵੀ ਆਏ ਸੀ, ਸੋ ਬੱਚਿਆਂ ਨੂੰ ਵੀ ਉਹਨਾਂ ਮੌਕਾ ਇਲਾਜ ਦਿੱਤਾ ਗਿਆ।
ਸਰ, ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਜਾਂਦੇ ਜਾਂਦੇ ਖਾਸ ਤੌਰ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਕਿਉਂਕਿ ਜਿਹੜਾ ਡਾਕਟਰ ਦੀ ਸਲਾਹ ਹੁੰਦੀ ਹੈ ਨਾ, ਉਹ ਲੋਕ ਮੰਨਦੇ ਨੇ, ਕਹਿੰਦੇ ਜੋ ਡਾਕਟਰ ਨੇ ਕਹਿਤਾ ਉਹ ਸਹੀ ਹੈ। ਕੀ ਕਹਿਣਾ ਚਾਹੁੰਦੇ ਹੋ ਬਾਰੇ?
ਦੇਖੋ, ਬਹੁਤ ਹੀ ਸਿੰਪਲ ਤਰੀਕਿਆਂ ਨਾਲ ਅਸੀਂ ਬਚ ਸਕਦੇ ਹਾਂ। ਇਹ ਮੌਸਮੀ ਜਿਹੜੇ ਬਿਮਾਰੀਆਂ ਆਉਂਦੀਆਂ ਨੇ ਉਹਨਾਂ ਤੋਂ ਪ੍ਰਭਾਵਿਤ ਹੋਣ ਤੋਂ ਆਪਾਂ ਬਚ ਸਕਦੇ ਹਾਂ। ਉਹਦੇ ਵਿੱਚ ਜਿਹੜੇ ਨਿਯਮ ਅਪਣਾਉਣ ਦੀ ਲੋੜ ਹੈ ਕਿ ਆਪਣਾ ਸਾਫ਼ ਸਫਾਈ ਦਾ ਧਿਆਨ ਰੱਖਣਾ। ਮੱਖੀ ਮੱਛਰ ਤੋਂ ਜਿੱਥੇ ਅਗਰ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਦਿਖ ਰਿਹਾ ਕਿ ਦਿਨ ਵੇਲੇ ਮੱਛਰ ਕੱਟ ਰਿਹਾ, ਏਡੀਜ਼ ਮੱਛਰ ਜਿਹੜਾ ਕਿ ਕਾਲੇ ਰੰਗ ਦਾ ਮੱਛਰ ਹੈ, ਚਿੱਟੀਆਂ ਧਾਰੀਆਂ ਦੇ ਉਹਦੇ ਉੱਪਰ, ਅਗਰ ਉਹ ਤੁਹਾਡੇ ਘਰ ਵਿੱਚ ਦਿਖ ਰਿਹਾ ਤਾਂ ਜ਼ਰੂਰ ਧਿਆਨ ਰੱਖੋ। ਤੁਹਾਡੇ ਆਸ ਪੜੋਸ ਚੈੱਕ ਕਰੋ ਕਿ ਕਿਧਰੇ ਵੀ ਪਾਣੀ ਦੀ ਖੜੋਤ ਨਾ ਰਵੇ ਜਿੱਥੇ ਮੱਛਰ ਪੈਦਾ ਹੋ ਰਿਹਾ। ਉਹ ਤੁਸੀਂ ਆਪਣੇ ਪੱਧਰ ਤੇ ਮੱਛਰ ਨੂੰ ਰੋਕਣ ਵਾਸਤੇ ਜਿਹੜੀਆਂ ਕਿ ਆਪਾਂ ਲਗਾਉਂਦੇ ਹਾਂ ਓਡੋਮੋਸ ਵਗੈਰਾ ਤੇ ਆਪਣੀ ਕਰੀਮਾਂ ਵੀ ਲਗਾਉਂਦੇ ਹਾਂ, ਸੋ ਉਹ ਬੱਚਿਆਂ ਲਈ ਜ਼ਰੂਰ ਲਗਾਓ। ਦੂਸਰਾ ਹੈ ਕਿ ਜਿੱਥੇ ਕੇਸਿਸ ਆ ਰਹੇ ਨੇ ਉੱਥੇ ਅਸੀਂ ਆਪ ਜਾ ਰਹੇ ਹਾਂ, ਕਿ ਅਸੀਂ ਉੱਥੇ ਸਪਰੇਅ ਕਰਨ ਜਾ ਰਹੇ ਹਾਂ। ਉੱਥੇ ਕਈ ਕੁਝ ਲੋਕ ਸਾਨੂੰ, ਸਾਡਾ ਸਟਾਫ ਜਦੋਂ ਜਾਂਦਾ ਤਾਂ ਸਪਰੇਅ ਕਰਵਾਉਣ ਤੋਂ ਅਣਗਹਿਲੀ ਕਰਦੇ ਨੇ ਕਿ ਵੀ ਸਾਨੂੰ ਲੋੜ ਨਹੀਂ, ਤਾਂ ਉਹ ਉਸ ਤੋਂ ਭੱਜੋ ਨਾ, ਉਹਨਾਂ ਨੂੰ ਸਪੋਰਟ ਕਰੋ, ਉਹਨਾਂ ਨੂੰ ਚੈੱਕ ਕਰਨ ਦਿਓ ਤਾਂ ਕਿ ਉਹ ਤੁਹਾਨੂੰ ਬਚਾਉਣ ਆਏ ਨੇ, ਤਾਂ ਕਿ ਤੁਹਾਡੇ ਤੱਕ ਬਿਮਾਰੀ ਨਾ ਫੈਲੇ। ਤਾਂ ਉਹਨਾਂ ਦਾ ਜ਼ਰੂਰ ਸਾਥ ਦਿਓ, ਉਹਨਾਂ ਨੂੰ ਸਪਰੇਅ ਵੀ ਕਰਨ ਦਿਓ, ਉਹਨਾਂ ਨੂੰ ਚੈੱਕ ਵੀ ਕਰਨ ਦਿਓ। ਦੂਸਰੀ ਚੀਜ਼ ਕਿ ਜਿਹੜਾ ਪਾਣੀ ਦੀ ਪ੍ਰੋਬਲਮ ਅਗਰ ਆਂਦੀ ਹੈ ਤਾਂ ਉਹਦੀ ਸ਼ਿਕਾਇਤ ਜ਼ਰੂਰ ਕਰੋ। ਪਾਣੀ ਦਾ ਜਿਵੇਂ ਪਹਿਲਾਂ ਦੱਸਿਆ ਕਿ ਬਦਲਵਾਂ ਪ੍ਰਬੰਧ ਕਰਕੇ ਉਬਾਲ ਕੇ ਪਾਣੀ ਇਸਤੇਮਾਲ ਕਰੋ। ਇਸ ਥੋੜ੍ਹੇ ਜਿਹੇ ਸਾਵਧਾਨੀਆਂ ਨਾਲ ਅਸੀਂ ਬਚ ਸਕਦੇ ਹਾਂ, ਜਿੱਥੋਂ ਕਿ ਇਹ ਡਾਇਰੀਆ ਦੇ ਕੇਸਿਸ ਤੋਂ ਬਚਾਅ ਹੋ ਸਕਦਾ।
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਕੀਮਤੀ ਜਿਹੜਾ ਸਮਾਂ ਦਿੱਤਾ ਹੈ ਤੇ ਸਿਹਤ ਪ੍ਰਤੀ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਹੈ।
Thank you ਜੀ।
ਸੋ ਬਿਲਕੁਲ ਇਹ ਸਨ Dr. Sumeet Singh ਜੀ, ਜਿਨ੍ਹਾਂ ਨੇ ਸਿਹਤ ਪ੍ਰਤੀ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਹੈ ਕਿ ਸਾਨੂੰ ਸਿਹਤ ਜਿਹੜਾ ਹੈ ਕਿਵੇਂ ਠੀਕ ਰੱਖਣੀ ਚਾਹੀਦੀ ਹੈ, ਕਿੰਨਾ ਕੁ ਪਾਣੀ ਜਿਹੜਾ ਪੀਣਾ ਚਾਹੀਦਾ ਹੈ, ਸਹੀ ਮਾਤਰਾ ਦੇ ਵਿੱਚ ਸਾਨੂੰ ਕਿਵੇਂ ਜਿਹੜਾ ਮੱਛਰਾਂ ਤੋਂ ਬਚਾਅ ਰੱਖਣਾ ਚਾਹੀਦਾ ਹੈ। ਇਹ ਸਾਰੀ ਜਿਹੜੀ ਜਾਣਕਾਰੀ ਹੈ ਉਹ Chardikla Time TV programme healthy life ਦੇ ਵਿੱਚ ਜਿਹੜਾ ਸਾਰੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਹੈ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਡਾਕਟਰ ਦੇ ਨਾਲ ਜਿਹੜੀ ਹੈ ਤੁਹਾਡੀ ਮੁਲਾਕਾਤ ਕਰਾਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
Healthy life, healthy life.
Gurbani, news, music, entertainment show ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਟੈਂਟ ਵੇਖਣ ਦੇ ਲਈ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ ਚੜ੍ਹਦੀ ਕਲਾ ਮੀਡੀਆ ਨੈਟਵਰਕ ਐਪ। ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।